ਸੈਨੇਟ ਵਿੱਚੋਂ ਜਿਹੜੀ ਚੋਣ ਪ੍ਰਕਿਰਿਆ ਹੀ ਖਤਮ ਕਰ ਦਿੱਤੀ ਗਈ ਹੈ। ਸਾਰਾ ਕੁਝ ਜਿਹੜਾ ਉਹ ਵਾਈਸ ਚਾਂਸਲਰ ਜਾਂ ਚਾਂਸਲਰ ਦੇਖਣਗੇ, ਤਾਂ ਜੋ ਯੂਨੀਵਰਸਿਟੀ ਦੇ ਫੈਸਲਿਆਂ ਨੂੰ ਇੱਕ ਖਾਸ ਤਰੀਕੇ ਨਾਲ ਜਿਹੜਾ ਬਦਲਿਆ ਜਾ ਸਕੇ, ਉਹਨੂੰ ਚਲਾਇਆ ਜਾ ਸਕੇ, ਕਿਉਂਕਿ ਆਪਦੇ ਬੰਦੇ ਫਿੱਟ ਕਰਨੇ ਆ ਤੇ ਉਹ ਕਿਸੇ ਵੀ ਤਰ੍ਹਾਂ ਫਿੱਟ ਕੀਤੇ ਜਾ ਰਹੇ ਆ। ਦਿੱਲੀ ਯੂਨੀਵਰਸਿਟੀ ਮੰਨੂ ਸਿਮਰਤੀ ਵੀ ਜਿਹੜਾ ਸਿਲੇਬਸ ਦਾ ਹਿੱਸਾ ਬਣਾਇਆ ਗਿਆ ਹੈਗਾ। ਸਾਡੀ ਵਿਰਾਸਤ ਕਿਸ ਤਰ੍ਹਾਂ ਦੀ ਆ, ਉਹ ਸਾਡੇ ਸਿਲੇਬਸਾਂ ਵਿੱਚ ਕਿਸ ਤਰ੍ਹਾਂ ਐਡ ਕਰਨੀ ਆ। ਪ੍ਰੋਫੈਸਰ ਜਿਹੜਾ ਇੱਕ ਜਹੀਨ ਬੁੱਧੀ ਵਾਲਾ ਪ੍ਰੋਫੈਸਰ ਆ, ਉਹਨੂੰ ਹਟਾ ਕੇ ਕਿਸ ਤਰ੍ਹਾਂ ਇੱਕ ਬੇਵਕੂਫ ਕਿਸਮ ਦਾ ਬੰਦਾ ਸਾਡੇ ਕਲਾਸ ਦੇ ਵਿੱਚ ਪੜ੍ਹਾਉਣ ਆਇਆ ਕਰੂਗਾ, ਇਹ ਸਾਰੀਆਂ ਚੀਜ਼ਾਂ ਉੱਥੇ ਲਾਗੂ ਹੋਣਗੀਆਂ। ਇਹਨਾਂ ਦੀ ਨੀਤ ਹੈ ਜਿਹੜੀ ਪੰਜਾਬ ਸਰਕਾਰ ਦੀ, ਕੇਂਦਰ ਸਰਕਾਰ ਤੋਂ ਪੈਸੇ ਲੈਣ ਲਈ ਇਹ ਪੰਜਾਬ ਨੂੰ ਕੇਂਦਰ ਹਵਾਲੇ, ਕੇਂਦਰ ਦੇ ਕੋਲ ਵੇਚ ਵੀ ਸਕਦੇ ਹੈਗੇ ਆ। ਪੰਜਾਬ ਸਰਕਾਰ ਇੱਥੋਂ ਤੱਕ ਆਈ ਹੋਈ ਹੈ। ਸੈਨੇਟ ਦੀਆਂ ਮੀਟਿੰਗਾਂ ਹੋਈਆਂ ਪਿਛਲੇ ਲੰਮੇ ਸਮੇਂ ਦੌਰਾਨ, ਮੁੱਖ ਮੰਤਰੀ ਉਹਦਾ ਐਕਸ ਆਫੀਸ਼ੀਓ ਮੈਂਬਰ ਹੁੰਦਾ ਹਨਾ, ਇਹਨਾਂ ਦੇ ਐਮਐਲਏਜ਼ ਹੁੰਦੇ ਆ, ਪਰ ਉਹਨਾਂ ਨੇ ਇੱਕ ਵੀ ਮੀਟਿੰਗਾਂ ਕਦੇ ਅਟੈਂਡ ਨਹੀਂ ਕੀਤੀਆਂ। ਤੇ ਉੱਥੇ ਹੀ ਜਿਹੜਾ ਸੋਮ ਪ੍ਰਕਾਸ਼ ਕੇਂਦਰੀ ਮੰਤਰੀ ਆ ਭਾਜਪਾ ਦਾ, ਤੇ ਉਹ ਸਾਰੀਆਂ ਮੀਟਿੰਗਾਂ ਅਟੈਂਡ ਕਰ ਰਿਹਾ ਹੈਗਾ। ਉਹਨਾਂ ਨੂੰ ਪਤਾ ਸੀ ਕਿ ਯੂਨੀਵਰਸਿਟੀ ਕੰਟਰੋਲ ਕਰਨੀ ਹੈ ਤੇ ਇਹਦੇ ਵਿੱਚ ਜਾ ਕੇ ਵੜਨਾ ਪੈਣਾ ਹੈ। ਇਹਨਾਂ ਤੋਂ ਇਹ ਆਸ ਕਰਨਾ ਕਿ ਇਹ ਸਾਡੀ ਯੂਨੀਵਰਸਿਟੀ ਬਚਾ ਲੈਣਗੇ, ਤਾਂ ਫਿਰ ਇਹ ਬੜਾ ਮਤਲਬ ਜਿਸ ਤਰ੍ਹਾਂ ਮਤਲਬ ਅੰਨੀ ਅੰਨੀ ਕੁੱਤੀ ਨੂੰ ਜਲੇਬੀਆਂ ਦੀ ਰਾਖੀ ਕਰਨ ਲਾਉਣ ਵਾਲੀ ਗੱਲ ਹੈਗੀ ਆ। ਸਿੱਖ ਗੁਰਦੁਆਰਾ ਐਕਟ ਹੈ ਜਿਹੜਾ ਹਨਾ, ਜਿਹਦੇ ਵਿੱਚ ਵੀ ਇਹ ਘੁਸਪੈਠ ਕਰ ਸਕਦੇ ਆ, ਉਹਦੇ ਤੇ ਵੀ ਸਵਾਲ ਹੈ ਕਿ ਉਹ ਸਾਡੇ ਕੋਲੇ ਹੈ ਕਿ ਨਹੀਂ ਹੈ, ਸਾਡੇ ਗੁਰਦੁਆਰੇ ਸਾਡੇ ਹੈ ਕਿ ਨਹੀਂ ਹੈ, ਐਸਜੀਪੀਸੀ ਸਾਡੀ ਹੈ ਕਿ ਨਹੀਂ ਹੈ। ਇਹ ਸਾਰੀ ਗੱਲ ਉੱਥੇ ਗੱਲ ਚਲੀ ਜਾਂਦੀ ਹੈ ਜੇ ਪੰਜਾਬ ਯੂਨੀਵਰਸਿਟੀ ਉਹਨਾਂ ਦੇ ਹਵਾਲੇ ਜਾਂਦੀ ਹੈ। ਤੇ ਜਿੱਥੇ ਅਸੀਂ ਚੰਡੀਗੜ੍ਹ ਤੇ ਦਾਅਵਾ ਕਰਦੇ ਸੀ ਕਿ ਚੰਡੀਗੜ੍ਹ ਸਾਡਾ, ਅੱਜ ਉੱਥੇ ਪੰਜਾਬ ਯੂਨੀਵਰਸਿਟੀ ਵੀ ਸਾਡੇ ਹੱਥੋਂ ਜਾਣ ਵਾਲੀ ਹੈ। ਚੰਡੀਗੜ੍ਹ ਤੇ ਜਿਹੜਾ ਦਾਅਵਾ ਕੋਈ ਸਾਡੀ ਰਾਜਧਾਨੀ ਹੈ, ਹੌਲੀ ਹੌਲੀ ਇਹ ਵੀ ਕਹਿ ਸਕਦੇ ਕਿ ਇਹ ਪੰਜਾਬ ਦੀ ਰਾਜਧਾਨੀ ਨਹੀਂ ਹੋਊਗੀ। ਜਿਸ ਤਰ੍ਹਾਂ ਜੰਮੂ ਕਸ਼ਮੀਰ ਨੂੰ ਕੁਛ ਚੀਜ਼ਾਂ ਦੇ ਵਿੱਚ ਤੋੜ ਦਿੱਤਾ ਗਿਆ, ਇਹ ਸਾਡੇ ਤੋਂ ਤੋੜ ਵੀ ਦਿੱਤਾ ਜਾਣਾ ਹੈਗਾ। ਪੰਜਾਬ ਯੂਨੀਵਰਸਿਟੀ ਪੰਜਾਬ ਦਾ ਹੈ ਨਾ, ਪਰ ਇਹਨੂੰ ਇੱਕ ਖਾਸ ਜਿਹੜਾ ਚਲਾਕੀ ਨਾਲ, ਖਾਸ ਇੱਕ ਪਲੈਨਿੰਗ ਨਾਲ ਇਹਨੂੰ ਜਿਹੜਾ ਆਪਦੇ ਹਵਾਲੇ ਕੀਤਾ ਜਾ ਰਿਹਾ। ਪੰਜਾਬ ਦੀ ਇੱਕ ਪਛਾਣ ਆ ਪੰਜਾਬ ਯੂਨੀਵਰਸਿਟੀ, ਤਾਂ ਪੰਜਾਬ ਦਾ ਇੱਕ ਜਿਹੜਾ ਹਿੱਸਾ ਸਾਡਾ ਕਹਿ ਲਓ, ਮਤਲਬ ਚੰਡੀਗੜ੍ਹ ਨੂੰ ਦਿਲ ਵੀ ਪੰਜਾਬ ਦਾ ਕਿਹਾ ਜਾਂਦਾ ਹਨਾ, ਉਹਦੇ ਵਿੱਚੋਂ ਜੇ ਇੱਕ ਇਸ ਤਰ੍ਹਾਂ ਦੀ ਚੀਜ਼ ਆ ਨਾ ਜੇ ਕੱਢ ਦਿੱਤੀ ਜਾਂਦੀ ਹੈ ਤਾਂ ਚੰਡੀਗੜ੍ਹ ਤੋਂ ਕੋਲ ਕੀ ਹੈਗਾ? ਕਿ ਖੋਤੇ ਨੂੰ ਡਾਂਗ ਤੇ ਸਿਆਣੇ ਨੂੰ ਇਸ਼ਾਰਾ ਕਾਫੀ। ਮੈਨੂੰ ਨਹੀਂ ਲੱਗਦਾ ਕੇਂਦਰ ਸਰਕਾਰ ਕੋਈ ਬਹੁਤੀ ਸਿਆਣੀ ਹੈ ਕਿ ਇਸ਼ਾਰੇ ਨਾਲ ਹੀ ਸਰ ਜੂਗਾ।
Lok Awaz Tv ਨਾਲ ਜੁੜੋ ਤੁਸੀਂ, ਮੈਂ ਮੁਮਤਾਜ। Punjab University Chandigarh ਦਾ ਮੁੱਦਾ ਇਸ ਵਕਤ ਭਖਿਆ ਹੋਇਆ। ਤਮਾਮ ਜਥੇਬੰਦੀਆਂ, ਜਿਸ ਦੇ ਵਿੱਚ ਵਿਦਿਆਰਥੀ ਜਥੇਬੰਦੀਆਂ ਤੇ ਹੋਰ ਜਥੇਬੰਦੀਆਂ ਲਗਾਤਾਰ ਸਾਥ ਦੇ ਰਹੀਆਂ ਨੇ। ਕੇਂਦਰ ਸਰਕਾਰ ਦੇ ਵੱਲੋਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਸੈਨੇਟ ਅਤੇ ਸਿੰਡੀਕੇਟ ਨੂੰ ਰੱਦ ਕੀਤਾ ਗਿਆ, ਉਸ ਦੇ ਪਿੱਛੇ ਕਾਰਨ ਕੀ ਹੈ? ਕੀ ਸਿਰਫ ਇਹ ਪੰਜਾਬ ਯੂਨੀਵਰਸਿਟੀ ਦਾ ਮਸਲਾ ਆ ਜਾਂ ਇਸ ਦੇ ਪਿੱਛੇ ਚਾਲ ਕੁਝ ਹੋਰ ਹੈ? ਇਹ ਸਾਰੀਆਂ ਗੱਲਾਂ ਬਾਤਾਂ ਕਰਾਂਗੇ ਤੇ ਨਾਲ ਹੀ ਪੰਜਾਬ ਸਰਕਾਰ ਦਾ ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਦੇ ਲਈ, ਪੰਜਾਬ ਦੇ ਹੱਕਾਂ ਨੂੰ ਬਚਾਉਣ ਦੇ ਲਈ ਕਿਹੜੇ-ਕਿਹੜੇ ਯਤਨ ਕੀਤੇ ਗਏ ਆ, ਕੀਤੇ ਗਏ ਨੇ ਜਾਂ ਨਹੀਂ, ਉਹ ਵੀ ਗੱਲਬਾਤ ਕਰਾਂਗੇ। ਸਾਡੇ ਨਾਲ ਪੀਐਸਯੂ ਤੋਂ ਧੀਰਜ ਫਾਜ਼ਿਲਕਾ ਹੋਣਗੇ, ਸਾਰੀ ਗੱਲਬਾਤ ਕਰਦੇ ਹਾਂ ਤੇ ਪੂਰਾ ਮਾਮਲਾ ਸਮਝਦੇ ਹਾਂ ਤੇ ਇਸ ਦੇ ਭਵਿੱਖ ਬਾਰੇ ਜਾਣਕਾਰੀ ਲੈਂਦੇ ਹਾਂ। ਬਾਈ, ਸਭ ਤੋਂ ਪਹਿਲਾਂ ਜਿਵੇਂ ਆਪਾਂ ਗੱਲ ਕੀਤੀ ਕਿ Punjab University Chandigarh ਦਾ ਮਸਲਾ ਹੈ ਜਿਹੜਾ, ਇਹ ਪੂਰਾ ਮਸਲਾ ਕੀ ਹੈ? ਕੀ ਸੈਨੇਟ ਅਤੇ ਸਿੰਡੀਕੇਟ ਨੂੰ ਰੱਦ ਕਰਨ ਦਾ ਕਾਰਨ ਕੀ ਹੈ? ਕੇਂਦਰ ਨੇ ਕਿਉਂ ਕੀਤਾ ਇਹ?
ਜੀ ਦੇਖੋ, ਪੰਜਾਬ ਦੀ ਜਿਹੜੀ ਪੰਜਾਬ ਯੂਨੀਵਰਸਿਟੀ ਹੈ, ਉਹਦੇ ਵਿੱਚ ਇੱਕ ਜਮਹੂਰੀ ਪ੍ਰਬੰਧ ਆ ਪੰਜਾਬ ਯੂਨੀਵਰਸਿਟੀ ਨੂੰ ਚਲਾਉਣ ਦਾ, ਜਿਹਦੇ ਵਿੱਚੋਂ ਸੈਨੇਟ ਹੈ, ਇੱਕ ਗਵਰਨਿੰਗ ਬਾਡੀ ਹੈ, ਸਿੰਡੀਕੇਟ ਸੈਨੇਟ, ਜਿਹਦੇ ਨਾਲ ਯੂਨੀਵਰਸਿਟੀ ਦਾ ਪੂਰਾ ਪ੍ਰਬੰਧ ਚਲਾਇਆ ਜਾਂਦਾ। ਤੇ ਇਹ ਜਿਸ ਤਰ੍ਹਾਂ ਮਤਲਬ ਇਸ ਦੇਸ਼ ਦੇ ਵਿੱਚ ਲੋਕ ਸਭਾ ਤੇ ਪੰਜਾਬ ਦੇ ਵਿੱਚ ਵਿਧਾਨ ਸਭਾ ਜਿਸ ਤਰ੍ਹਾਂ ਕੰਮ ਕਰਦੀ ਆ, ਉਸ ਤਰ੍ਹਾਂ ਯੂਨੀਵਰਸਿਟੀਆਂ ਦਾ ਜਿੰਨਾ ਕੰਮਕਾਰ ਆ, ਉਹ ਭਾਵੇਂ ਕੋਈ ਫੀਸ ਦਾ ਇਸ਼ੂ ਹੋਵੇ, ਹੋਸਟਲਾਂ ਦਾ ਮੁੱਦਾ ਹੋਵੇ, ਕੋਈ ਜਾਂਚ ਬਿਠਾਉਣੀ ਹੋਵੇ ਜਾਂ ਯੂਨੀਵਰਸਿਟੀ ਦੇ ਪ੍ਰਬੰਧਕੀ ਕੰਮ ਹੋਣ, ਉਹ ਉਸੇ ਉਸ ਸਿੰਡੀਕੇਟ ਦੇ ਵਿੱਚੋਂ, ਸੈਨੇਟ ਵਿੱਚੋਂ ਪਾਸ ਹੋ ਕੇ ਫੈਸਲੇ ਹੀ ਲਾਗੂ ਹੋ ਸਕਦੇ ਆ। ਤੇ ਉਸ ਸੈਨੇਟ ਦੇ ਵਿੱਚ ਆਮ ਜਿਹੜਾ ਗ੍ਰੈਜੂਏਟ ਸਟੂਡੈਂਟ ਆ, ਜਿਹੜਾ ਉੱਥੋਂ ਪੜ੍ਹਿਆ ਹੋਇਆ, ਭਾਵੇਂ ਕੋਈ ਪ੍ਰੋਫੈਸਰ ਆ, ਉਹ ਜਿਹੜਾ ਚੁਣ ਕੇ ਆਮ ਲੋਕਾਂ ਦੁਆਰਾ ਉੱਥੇ ਜਾ ਸਕਦਾ ਤੇ ਉਹ ਫੈਸਲਿਆਂ ਦੇ ਵਿੱਚ ਵੀ ਹਿੱਸਾ ਲੈ ਸਕਦਾ, ਈਵਨ ਉਹ ਫੈਸਲੇ ਬਦਲ ਵੀ ਸਕਦਾ ਹੈਗਾ। ਤੇ ਉਹਦੇ ਵਿੱਚ ਕੀ ਸੀ ਕਿ ਜਦੋਂ ਆਮ ਲੋਕਾਂ ਦੇ ਵਿੱਚੋਂ ਚੁਣ ਕੇ ਜਾਂਦੇ ਰਹੇ ਆ ਤਾਂ ਉੱਥੇ ਲੋਕ ਪੱਖੀ ਫੈਸਲੇ ਹੁੰਦੇ ਰਹੇ ਆ। ਕੁਝ ਚੀਜ਼ਾਂ ਜਿਹੜੀਆਂ ਇੱਕ ਪਾਸੜ ਚੀਜ਼ਾਂ ਸੀ ਕਿ ਇੱਕ ਵਿਚਾਰਧਾਰਾ ਵਾਲੀ ਚੀਜ਼, ਉਹ ਕਦੇ ਲਾਗੂ ਨਹੀਂ ਹੋ ਸਕੀ, ਹਨਾ। ਉੱਥੇ ਸੈਨੇਟ ਕਰਕੇ ਵਾਈਸ ਚਾਂਸਲਰ ਖੁਦ ਆਪਦੇ ਪੱਧਰ ਤੇ ਕੋਈ ਫੈਸਲਾ ਨਹੀਂ ਲੈ ਸਕਦਾਗਾ, ਉਹ ਸੈਨੇਟ ਰਾਹੀਂ ਹੋ ਕੇ ਜਾਣੇ ਆ। ਇਹਦੀ ਇੱਕ ਉਦਾਹਰਨ ਇਹ ਹੈ ਕਿ ਜਿਹੜਾ ਪਿਛਲੇ ਸਮਿਆਂ ਦੌਰਾਨ ਕਈ ਵਾਰ ਇਹ ਇਸ਼ੂ ਬਣੇ ਕਿ ਜਦੋਂ ਜਦੋਂ ਫੀਸਾਂ ਬਹੁਤ ਜ਼ਿਆਦਾ ਵਧੀਆਂ ਤਾਂ ਸੈਨੇਟ ਦੇ ਵਿੱਚ ਰੌਲਾ ਪਿਆ ਤੇ ਉਹ ਸੈਨੇਟ ਵਿੱਚੋਂ ਪਾਸ ਨਹੀਂ ਹੋ ਸਕੀਆਂ ਹੈਗੀਆਂ। ਅਸੀਂ ਫਾਜ਼ਿਲਕਾ ਦੇ ਵਿੱਚ ਵੀ ਜਦੋਂ ਤੱਕ ਰਹੇ ਹਾਂ, ਮੁਕਤਸਰ ਰਹੇ ਹਾਂ ਨਾ, ਸਾਡੇ ਉੱਥੇ ਸੈਨੇਟ ਮੈਂਬਰ ਹੁੰਦੇ ਸੀਗੇ, ਆਰ ਡੀ ਬਾਂਸਲ ਹੁੰਦੇ ਸੀ ਮੁਕਤਸਰ ਤੋਂ, ਹਨਾ, ਸੰਦੀਪ ਧੂੜੀਆ ਜੀ ਹੁੰਦੇ ਸੀ ਫਾਜ਼ਿਲਕਾ ਤੋਂ। ਜਦੋਂ ਕੋਈ ਇਸ਼ੂ ਆਉਂਦਾ ਸੀਗਾ ਪੰਜਾਬ ਯੂਨੀਵਰਸਿਟੀ ਦਾ, ਅਸੀਂ ਉੱਥੇ ਸੈਨੇਟ ਮੈਂਬਰ ਨੂੰ ਘੇਰਦੇ ਰਹੇ ਹਾਂ ਤੇ ਉਹ ਜਾ ਕੇ ਸਾਡੀ ਗੱਲ ਉੱਥੇ ਯੂਨੀਵਰਸਿਟੀ ਰੱਖਦੇ ਰਹੇ ਆ। ਪਰ ਹੁਣ ਜਦੋਂ ਸੈਨੇਟ ਵਿੱਚੋਂ ਜਿਹੜੀ ਚੋਣ ਪ੍ਰਕਿਰਿਆ ਹੀ ਖਤਮ ਕਰ ਦਿੱਤੀ ਗਈ ਹੈ, ਸਾਰਾ ਕੁਝ ਜਿਹੜਾ ਉਹ ਵਾਈਸ ਚਾਂਸਲਰ ਜਾਂ ਚਾਂਸਲਰ ਦੇਖਣਗੇ ਕਿ ਕਿਹਨੂੰ ਸੈਨੇਟ ਦੇ ਵਿੱਚ ਲਾਇਆ ਜਾਣਾ। ਸਿੰਡੀਕੇਟ ਟੋਟਲੀ ਵਾਈਸ ਚਾਂਸਲਰ ਤੇ ਨਿਰਭਰ ਕਰਦੀ ਹੈ। ਦਸ ਮੈਂਬਰ ਜਿਹੜਾ ਵਾਈਸ ਚਾਂਸਲਰ ਨੇ ਚੁਣ ਕੇ ਭੇਜਣੇ ਆ। ਪੂਰੇ ਦਾ ਪੂਰਾ ਇੱਕ ਪਾਸੜ ਤਰੀਕੇ ਨਾਲ ਜਿਹੜਾ ਉਹ ਸੈਨੇਟ ਕਰ ਦਿੱਤੀ ਗਈ ਹੈ, ਤਾਂ ਜੋ ਯੂਨੀਵਰਸਿਟੀ ਦੇ ਫੈਸਲਿਆਂ ਨੂੰ ਇੱਕ ਖਾਸ ਤਰੀਕੇ ਨਾਲ ਜਿਹੜਾ ਉਹਨੂੰ ਬਦਲਿਆ ਜਾ ਸਕੇ, ਉਹਨੂੰ ਚਲਾਇਆ ਜਾ ਸਕੇ। ਇਸ ਤਰ੍ਹਾਂ ਦੀ ਚੀਜ਼ ਲੈ ਕੇ ਆਏ ਆ। ਤੇ ਉਹ ਜਿਹੜੀ ਪੂਰੀ ਦੀ ਪੂਰੀ ਪਾਲਿਸੀ ਜਿਹੜੀ ਉਹ ਕੇਂਦਰ ਸਰਕਾਰ ਵਾਲੀ ਕਿ ਕੁਝ ਚੀਜ਼ਾਂ ਨੂੰ ਕੰਟਰੋਲ ਕਰਨ ਲਈ, ਉਹਨੂੰ ਲਾਗੂ ਕਰਨ ਦੀ ਦਿਸ਼ਾ ਦੇ ਵਿੱਚ ਜਿਹੜਾ ਫੈਸਲਾ ਕੀਤਾ ਗਿਆ ਹੈਗਾ।
ਕੀ ਇਹ ਫੈਸਲਾ ਸਿਰਫ ਯੂਨੀਵਰਸਿਟੀ ਨੂੰ ਕੰਟਰੋਲ ਕਰਨ ਦੇ ਲਈ ਹੈ ਜਾਂ ਚਾਲ ਕੋਈ ਹੋਰ ਹੈ ਕੇਂਦਰ ਦੀ? ਮਤਲਬ ਬੜੇ ਲੋਕਾਂ ਨੂੰ ਇਹ ਹੈ ਕਿ ਸਿਰਫ ਵਿਦਿਆਰਥੀਆਂ ਦਾ ਸੰਘਰਸ਼ ਹੈ, ਇਹਦੇ ਨਾਲ ਵਿਦਿਆਰਥੀ ਪ੍ਰਭਾਵਿਤ ਹੋਣਗੇ ਤੇ ਸਿਰਫ ਇੱਕ ਯੂਨੀਵਰਸਿਟੀ ਦਾ ਮਸਲਾ ਹੈ। ਕੀ ਸਿਰਫ ਇੰਨਾ ਹੀ ਹੈ ਜਾਂ ਹੋਰ ਹੈ?
ਦੇਖੋ ਜੀ, ਜਦੋਂ ਦੀ ਕੇਂਦਰ ਸਰਕਾਰ, ਮੋਦੀ ਸਰਕਾਰ ਸੱਤਾ ਦੇ ਵਿੱਚ ਆਈ ਹੈ, ਇਹਨਾਂ ਨੇ ਬਹੁਤ ਸਾਰੀਆਂ ਚੀਜ਼ਾਂ ਕੰਟਰੋਲ ਕਰਨੀਆਂ ਸ਼ੁਰੂ ਕੀਤੀਆਂ, ਕਿਉਂਕਿ ਇਹਨਾਂ ਨੂੰ ਪਤਾ ਕਿ ਜੇ ਬਹੁਤ ਲੰਮਾ ਸਮਾਂ ਰਾਜ ਕਰਨਾ ਤਾਂ ਫਿਰ ਇਹ ਅਦਾਰੇ ਜਿਹੜੇ ਕੰਟਰੋਲ ਕਰਨੇ ਪੈਣਗੇ, ਜਿਹਦੇ ਚੋਂ ਐਜੂਕੇਸ਼ਨ ਪਹਿਲੇ ਨੰਬਰ ਤੇ ਆ, ਵਿੱਦਿਅਕ ਅਦਾਰੇ ਕੰਟਰੋਲ ਕਰਨੇ। ਦੂਸਰੇ ਨੰਬਰ ਤੇ ਕੁਝ ਹੋਰ ਚੀਜ਼ਾਂ ਵੀ ਆ, ਜਿਹਦੇ ਚੋਂ ਸੁਪਰੀਮ ਕੋਰਟ ਦੇ ਜੱਜ ਸੀਗੇ, ਹਨਾ, ਜਾਂ ਅਦਾਲਤਾਂ ਦੇ ਜੱਜ ਆ, ਹਨਾ, ਮੀਡੀਆ ਹੈ ਸਾਰਾ, ਇਲੈਕਸ਼ਨ ਕਮਿਸ਼ਨ ਆ, ਸੀਬੀਆਈ ਆ, ਹਨਾ, ਇਹ ਸਾਰੀਆਂ ਚੀਜ਼ਾਂ ਕੰਟਰੋਲ ਕੀਤੀਆਂ। ਤੇ ਜਦੋਂ ਇਸ ਕੰਟਰੋਲ ਕਰਨ ਦੇ ਦਿਸ਼ਾ ਦੇ ਵਿੱਚ ਜੇ ਕੋਈ ਕਾਨੂੰਨ ਅੜਿੱਕਾ ਬਣਿਆ ਤਾਂ ਇਹਨਾਂ ਨੇ ਉਹ ਕਾਨੂੰਨਾਂ ਦੇ ਵਿੱਚ ਤਬਦੀਲੀ ਕੀਤੀ।
ਇਹ ਭਾਵੇਂ ਅਸੀਂ ਦੇਖੀਏ ਬੀ ਬੀ ਐਮ ਬੀ ਦੇ ਵਿੱਚ ਜਦੋਂ ਇਹਨਾਂ ਦਾ ਚੱਲੀ ਨਹੀਂ, ਕਿਉਂਕਿ ਬੀ ਬੀ ਐਮ ਬੀ ਦੇ ਵਿੱਚ ਪੰਜਾਬ ਦੇ ਨੁਮਾਇੰਦੇ ਵੀ ਸੀ, ਤਾਂ ਇਹਨਾਂ ਨੇ ਉਹ ਕਾਨੂੰਨ ਹੀ ਬਦਲ ਦਿੱਤਾ ਕਿ ਬਾਈ ਜੀ ਇਹ ਮਤਲਬ ਮੈਂਬਰ ਪੰਜਾਬ ਦੇ ਘਟਾਓ, ਹਨਾ। ਜਦੋਂ ਖੇਤੀ ਕੰਟਰੋਲ ਕਰਨੀ ਸੀ ਤਾਂ ਉਹ ਕੁਝ ਚੀਜ਼ਾਂ ਅੜਿੱਕਾ ਬਣੀਆਂ, ਤਾਂ ਕਾਨੂੰਨ ਹੀ ਬਦਲ ਦਿੱਤਾ ਗਿਆ, ਹਨਾ, ਜਿਹੜੇ ਤਿੰਨ ਖੇਤੀ ਕਾਨੂੰਨ ਦੇ ਰੂਪ ਦੇ ਵਿੱਚ ਆਏ। ਇਲੈਕਸ਼ਨ ਕਮਿਸ਼ਨ ਦਾ ਜਿਹੜਾ ਮੁੱਖ ਚੋਣ ਅਫੀਸਰ ਆ ਉਹ ਕੌਣ ਲੱਗਣਾ ਹੈਗਾ, ਉਹਦਾ ਜਿਹੜਾ ਚੋਣ ਪ੍ਰਕਿਰਿਆ ਨੂੰ ਬਿਲਕੁਲ ਚੇਂਜ ਕੀਤਾ ਗਿਆ, ਹਨਾ। ਜਦੋਂ ਯੂਨੀਵਰਸਿਟੀਆਂ ਦੇ ਚਾਂਸਲਰ ਵਾਈਸ ਚਾਂਸਲਰ ਲਾਉਣੇ ਆ ਤਾਂ ਉਹਦੇ ਵਿੱਚ ਇਹਨਾਂ ਨੇ ਆਪਦੇ ਬੰਦੇ ਫਿੱਟ ਕਰਨੇ ਸੀ। ਮੈਂ ਇੱਕ ਉਦਾਹਰਨ ਦੇ ਦੱਸਣਾ ਚਾਹੁੰਦਾ ਕਿ ਹਰਿਆਣੇ ਦੀ ਜਿਹੜੀ ਸਪੋਰਟਸ ਯੂਨੀਵਰਸਿਟੀ ਆ, ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜਾ ਅਸ਼ੋਕ ਕੁਮਾਰ ਜਿਹੜੇ ਡੀ ਜੀ ਪੀ ਰਹੇ ਉੱਤਰਾਖੰਡ ਦੇ, ਆਈ ਪੀ ਐਸ ਅਫੀਸਰ ਆ, ਉਹਨੂੰ ਹਰਿਆਣੇ ਦੀ ਸਪੋਰਟਸ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਲਗਾ ਦਿੱਤਾ ਜਾਂਦਾ। ਰੌਲਾ ਬਣਦਾ ਕਿ ਬਾਈ ਜੀ ਤੁਸੀਂ ਆਈ ਪੀ ਐਸ ਅਫੀਸਰ ਨੂੰ ਵਾਈਸ ਚਾਂਸਲਰ ਕਿਵੇਂ ਲਗਾ ਸਕਦੇ ਆ, ਕਿਉਂਕਿ ਕਾਨੂੰਨ ਕਹਿੰਦਾ ਕਿ ਕੋਈ ਸਿੱਖਿਆ ਸ਼ਾਸਤਰੀ ਹੋਣਾ ਚਾਹੀਦਾ ਵਾਈਸ ਚਾਂਸਲਰ। ਇਹਨਾਂ ਨੇ ਅਗਲੇ ਸਾਲ ਪੱਚੀ ਦੇ ਵਿੱਚ ਆਉਂਦੇ ਆਉਂਦੇ ਉਹ ਜਿਹੜਾ ਕਾਨੂੰਨ ਯੂ ਜੀ ਸੀ ਦਾ ਇੱਕ ਉਹ ਖਰੜਾ ਲਿਆ ਕੇ ਉਹ ਕਾਨੂੰਨ ਹੀ ਬਦਲ ਦਿੱਤਾ। ਇਹ ਕਹਿ ਦਿੱਤਾ ਕਿ ਵਾਈਸ ਚਾਂਸਲਰ ਹੁਣ ਕੁਛ ਕੋਈ ਵੀ ਲਾਇਆ ਜਾ ਸਕਦਾ, ਕੋਈ ਉਦਯੋਗਪਤੀ, ਕੋਈ ਆਈ ਏ ਐਸ, ਆਈ ਪੀ ਐਸ। ਇਸੇ ਤਰ੍ਹਾਂ ਜਦੋਂ ਇਹਨਾਂ ਨੇ ਦੇਸ਼ ਦੀਆਂ ਕੁਛ ਯੂਨੀਵਰਸਿਟੀਆਂ ਜਿਹੜੀਆਂ ਕੁਛ ਵਿਲੱਖਣ ਯੂਨੀਵਰਸਿਟੀਆਂ, ਜਿਹਦੇ ਚੋਂ ਜੇ ਐਨ ਯੂ ਆ, ਹਨਾ, ਦਿੱਲੀ ਯੂਨੀਵਰਸਿਟੀ ਆ, ਪੰਜਾਬ ਦੀ ਯੂਨੀਵਰਸਿਟੀ ਆ, ਤਾਂ ਉਹਨੂੰ ਕੰਟਰੋਲ ਕਰਨ ਲਈ ਇਸ ਤਰ੍ਹਾਂ ਦੇ ਜਿਹੜੇ ਹਥਕੰਡੇ ਅਪਣਾਏ ਆ। ਤੁਸੀਂ ਦੇਖੋ ਕਿ ਇਸ ਤਰ੍ਹਾਂ ਦੀ ਯੂਨੀਵਰਸਿਟੀਆਂ ਨੂੰ ਜਿਹੜਾ ਕੰਟਰੋਲ ਕਰਨ ਦੀ ਕੋਸ਼ਿਸ਼ ਜਿਹੜੀ ਬਹੁਤ ਪਿਛਲੇ ਲੰਮੇ ਸਮੇਂ ਤੋਂ ਜਾਰੀ ਹੈ, ਜਿਹਦੇ ਚੋਂ ਇਹਨਾਂ ਨੇ ਜੇ ਐਨ ਯੂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਕਰ ਕੋਸ਼ਿਸ਼ ਕੀਤੀ ਕਰਨ ਦੀ। ਜੇ ਐਨ ਯੂ ਤਾਂ ਤੁਸੀਂ ਹੈਰਾਨ ਹੋਵੋਗੇ ਜਾਣ ਕੇ ਕਿ ਜੇ ਐਨ ਯੂ ਦੇ ਵਿੱਚ ਜਿਹੜਾ ਕੋਰੀਅਨ ਲੈਂਗੁਏਜ ਦਾ ਪ੍ਰੋਫੈਸਰ ਹੈ ਜਿਹੜਾ, ਉਹ ਸੰਸਕ੍ਰਿਤ ਕੀਤੀ ਹੋਈ ਪੀ ਐਚ ਡੀ ਦਾ ਬੰਦਾ ਜਿਹੜਾ ਉਹ ਕਰਾ ਰਿਹਾ ਹੈਗਾ, ਕਿਉਂਕਿ ਆਪਦੇ ਬੰਦੇ ਫਿੱਟ ਕਰਨੇ ਆ ਤੇ ਉਹ ਕਿਸੇ ਵੀ ਤਰ੍ਹਾਂ ਫਿੱਟ ਕੀਤੇ ਜਾ ਰਹੇ ਆ। ਮੁੰਬਈ ਯੂਨੀਵਰਸਿਟੀ ਦੇ ਵਿੱਚ ਜਿਹੜੀ ਸੰਸਕ੍ਰਿਤ ਵਿਭਾਗ ਜਿਹੜਾ ਸਾਇੰਸ ਕਾਨਫਰੰਸ ਕਰਾ ਰਿਹਾ ਹੈਗਾ, ਵਿਗਿਆਨ ਦੀ ਕਾਨਫਰੰਸ ਜਿਹੜਾ ਸੰਸਕ੍ਰਿਤ ਵਿਭਾਗ ਕਰਾ ਰਿਹਾ ਹੈਗਾ। ਇਸ ਤਰ੍ਹਾਂ ਦੀਆਂ ਜਦੋਂ ਚੀਜ਼ਾਂ ਇਸ ਦੇਸ਼ ਦੇ ਵਿੱਚ ਹੋ ਰਹੀਆਂ ਤੇ ਜਦੋਂ ਇਹ ਪੰਜਾਬ ਦੇ ਵਿੱਚ ਲਾਗੂ ਨਹੀਂ ਹੋ ਰਹੀਆਂ ਸੀਗੀਆਂ, ਪੰਜਾਬ ਦੀ ਯੂਨੀਵਰਸਿਟੀ ਵਿੱਚ ਲਾਗੂ ਨਹੀਂ ਹੋ ਰਹੀਆਂ ਸੀ, ਕਿਉਂਕਿ ਇੱਥੇ ਇੱਕ ਲੋਕ ਪੱਖੀ ਸੈਨੇਟ ਸੀਗੀ। ਇੱਥੇ ਸੈਨੇਟ ਸੀ ਜਿੱਥੇ ਆਮ ਲੋਕ ਚੁਣ ਕੇ ਜਾਂਦੇ ਆ, ਜਿਹੜੇ ਇਹਨਾਂ ਗੱਲਾਂ ਦਾ ਵਿਰੋਧ ਕਰਦੇ ਰਹੇ ਆ, ਉਹਨਾਂ ਨੂੰ ਸਿੱਧਾ ਮਤਲਬ ਇੱਕੋ ਨੋਟੀਫਿਕੇਸ਼ਨ ਨਾਲ ਬਿਲਕੁਲ ਪਾਸੇ ਕਰ ਦਿੱਤਾ ਗਿਆ, ਜਦ ਉਹ ਸੈਨੇਟ ਦੀ ਕਿਸੇ ਤਰ੍ਹਾਂ ਦੀ ਕੋਈ ਰਾਏ ਤੱਕ ਨਹੀਂ ਲਈ ਗਈ ਹੈਗੀ, ਯੂਨੀਵਰਸਿਟੀ ਦੀ ਕੋਈ ਰਾਏ ਤੱਕ ਨਹੀਂ ਲਈ ਗਈ ਹੈਗੀ, ਪੰਜਾਬ ਦੀ ਕੋਈ ਰਾਏ ਤੱਕ ਨਹੀਂ ਲਈ ਗਈ। ਪੰਜਾਬ ਦੀ ਯੂਨੀਵਰਸਿਟੀ ਹੋਵੇ ਤੇ ਪੰਜਾਬ ਦੀ ਕੋਈ ਰਾਏ ਨਾ ਲਈ ਜਾਵੇ, ਹਨਾ, ਇਹ ਕਿੱਡਾ ਮਤਲਬ ਤਾਨਾਸ਼ਾਹੀ ਦਾ ਸਿਸਟਮ ਚੱਲ ਰਿਹਾ। ਇਹ ਕੇਂਦਰ ਸਰਕਾਰ ਦਾ ਜਿਹੜਾ ਉਹ ਕੰਟਰੋਲ ਕਰਨ ਦੀ ਕੋਸ਼ਿਸ਼ ਹੈ ਕਿ ਹਰ ਚੀਜ਼ ਕੰਟਰੋਲ ਕਰਨੀ ਹੈ। ਜਿਹੜਾ ਸੂਬਿਆਂ ਦੇ ਅਧਿਕਾਰ ਤੇ ਕੇਂਦਰ ਦੇ ਅਧਿਕਾਰ ਵੱਖ-ਵੱਖ ਸੀਗੇ, ਹਨਾ, ਸੂਬਿਆਂ ਕੋਲੇ ਬਹੁਤ ਸਾਰੇ ਅਧਿਕਾਰ ਆ, ਉਹ ਜਿਹੜਾ ਫੈਡਰਲਿਜ਼ਮ ਦਾ ਸਟਰਕਚਰ ਆ ਉਹਨੂੰ ਇਹ ਨਹੀਂ ਮੰਨਦੇਗੇ, ਉਹਨੂੰ ਖਤਮ ਕਰਨਾ ਚਾਹੁੰਦੇ। ਉਸੇ ਦਿਸ਼ਾ ਦੇ ਵਿੱਚ ਬਹੁਤ ਸਾਰੇ ਕਾਨੂੰਨ ਲੈ ਕੇ ਆ ਰਹੇ ਆ, ਉਸੇ ਦਿਸ਼ਾ ਦੇ ਵਿੱਚ ਪੰਜਾਬ ਯੂਨੀਵਰਸਿਟੀ ਦਾ ਕਾਨੂੰਨ ਵੀ ਇਹ ਦੇਖਣਾ ਚਾਹੀਦਾ ਸਾਨੂੰ।
ਅੱਛਾ, ਆਪਾਂ ਗੱਲ ਕੀਤੀ ਕਿ ਪੰਜਾਬ ਦੇ ਹੱਕਾਂ ਤੇ ਲਗਾਤਾਰ ਡਾਕਾ ਵੱਜਿਆ, ਚਾਹੇ ਬੀਬੀਐਮਬੀ ਹੋਵੇ ਚਾਹੇ ਹੋਰ ਅਧਿਕਾਰ ਹੋਣ, ਤਾਂ ਉੱਥੇ ਸਵਾਲ ਵੱਡਾ ਇਹ ਖੜਾ ਹੁੰਦਾ ਕਿ ਪੰਜਾਬ ਸਰਕਾਰ ਦਾ ਉੱਥੇ ਕੀ ਰੋਲ ਰਿਹਾ, ਕਿਉਂਕਿ ਸਰਕਾਰ ਇਹ ਕਹਿ ਰਹੀ ਹੈ ਕਿ ਅਸੀਂ ਲਗਾਤਾਰ ਯਤਨ ਕਰ ਰਹੇ ਹਾਂ, ਅਸੀਂ ਪੰਜਾਬ ਦੇ ਨਾਲ ਹਿੱਕ ਡਾਹ ਕੇ ਖੜੇ ਹਾਂ, ਹੱਕਾਂ ਦੀ ਰਾਖੀ ਕਰ ਰਹੇ ਹਾਂ। ਤਾਂ ਕੀ ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਦੇ ਲਈ ਸਰਕਾਰ ਨੇ, ਜੋ ਹੁਣ ਮੌਜੂਦਾ ਸਰਕਾਰ ਨੇ, ਕੁਝ ਕੀਤਾ ਹੈ ਜਾਂ ਨਹੀਂ ਕੀਤਾ?
ਦੇਖੋ ਜੀ, ਪੰਜਾਬ ਸਰਕਾਰ ਬਾਰੇ ਮੈਂ ਇੱਕੋ ਗੱਲ ਕਰਨਾ ਚਾਹੁੰਦਾ ਕਿ ਜਿਹੜੀ ਕੇਂਦਰ ਨੇ ਪਹਿਲਾਂ ਨਵੀਂ ਸਿੱਖਿਆ ਨੀਤੀ ਲਿਆਂਦੀ ਸੀ, ਸੇਮ ਪਾਲਿਸੀ ਜਿਹਦੇ ਤਹਿਤ ਇਹ ਸਾਰੀਆਂ ਚੀਜ਼ਾਂ ਵਾਪਰ ਰਹੀਆਂ। ਨਵੀਂ ਸਿੱਖਿਆ ਨੀਤੀ ਕੇਂਦਰੀਕਰਨ ਦੀ ਪਾਲਿਸੀ ਸੀ ਕਿ ਕਿਸ ਤਰ੍ਹਾਂ ਵਿੱਦਿਅਕ ਅਦਾਰਿਆਂ ਨੂੰ ਪ੍ਰਾਈਵੇਟ ਕਰਨਾ, ਕਿਸ ਤਰ੍ਹਾਂ ਉਹਨੂੰ ਕੇਂਦਰੀਕਰਨ ਕਰਨਾ, ਸ਼ਕਤੀਆਂ ਜਿਹੜੀਆਂ ਕੇਂਦਰ ਹਵਾਲੇ ਕਰਨੀਆਂ। ਉਹ ਜਿਹੜੀ ਨਵੀਂ ਸਿੱਖਿਆ ਨੀਤੀ ਪਹਿਲੇ ਨੰਬਰ ਤੇ ਲਾਗੂ ਕਰਨ ਵਾਲੇ ਸੂਬਿਆਂ 'ਚੋਂ ਇਹ ਪੰਜਾਬ ਹੈ ਤੇ ਇਹ ਆਮ ਆਦਮੀ ਪਾਰਟੀ ਸਰਕਾਰ ਸੀ। ਜਦੋਂ ਇਸ ਬਾਬਤ ਅਸੀਂ ਸਿੱਖਿਆ ਮੰਤਰੀ ਨੂੰ ਇੱਕ ਵਾਰ ਮਿਲੇ ਕਿ ਜੀ ਤੁਸੀਂ ਇਹ ਕਿਉਂ ਕਰ ਰਹੇ ਹੋ, ਤਾਂ ਉਹ ਕਹਿੰਦੇ ਕਿ ਅਸੀਂ ਕੇਂਦਰ ਤੋਂ ਪੈਸੇ ਰੁਕੇ ਹੋਏ ਆ, ਇਹ ਕਢਵਾਉਣੇ ਆ, ਅਸੀਂ ਪੈਸੇ ਦਾ ਕਢਵਾ ਲਈਏ ਕਿਸੇ ਹਿਸਾਬ ਨਾਲ, ਹਨਾ, ਸਾਨੂੰ ਜੇ ਲਾਗੂ ਵੀ ਕਰਨੀ ਪੈ ਰਹੀ ਹੈ ਤਾਂ ਕੁਛ ਕੋਈ ਗੱਲ ਨਹੀਂ। ਅਸਲ ਦੇ ਵਿੱਚ ਇਹਨਾਂ ਦੀ ਨੀਤ ਹੈ ਜਿਹੜੀ ਪੰਜਾਬ ਸਰਕਾਰ ਦੀ, ਇਹ ਕੇਂਦਰ ਸਰਕਾਰ ਤੋਂ ਪੈਸੇ ਲੈਣ ਲਈ ਕੇਂਦਰ ਸਰਕਾਰ ਤੋਂ ਪੈਸੇ ਲੈਣ ਲਈ ਇਹ ਪੰਜਾਬ ਨੂੰ ਕੇਂਦਰ ਹਵਾਲੇ, ਕੇਂਦਰ ਦੇ ਕੋਲ ਵੇਚ ਵੀ ਸਕਦੇ ਹੈਗੇ ਆ। ਪੰਜਾਬ ਸਰਕਾਰ ਇੱਥੋਂ ਤੱਕ ਆਈ ਹੋਈ ਹੈ। ਇਹਨਾਂ ਤੋਂ ਇਸ ਤਰ੍ਹਾਂ ਦੀ ਉਮੀਦ ਕਰਨਾ ਕਿ ਇਹ ਸਾਡੀ ਮਤਲਬ ਇਹ ਯੂਨੀਵਰਸਿਟੀਆਂ ਬਚਾ ਲੈਣਗੇ, ਹਨਾ, ਜਿਸ ਤਰ੍ਹਾਂ ਪਹਿਲਾਂ ਵੀ ਇਹ ਕਾਫੀ ਚਰਚਾ ਦੇ ਵਿੱਚ ਆਇਆ ਕਿ ਜਿਹੜੀਆਂ ਸੈਨੇਟ ਦੀਆਂ ਮੀਟਿੰਗਾਂ ਹੋਈਆਂ ਪਿਛਲੇ ਲੰਮੇ ਸਮੇਂ ਦੌਰਾਨ, ਹਨਾ, ਪਿਛਲੇ ਲੰਮੇ ਸਮੇਂ ਦੌਰਾਨ ਕੋਈ ਮੰਤਰੀ, ਮੁੱਖ ਮੰਤਰੀ ਉਹਦਾ ਐਕਸ ਆਫੀਸ਼ੀਓ ਮੈਂਬਰ ਹੁੰਦਾ, ਹਨਾ, ਇਹਨਾਂ ਦੇ ਐਮ ਐਲ ਏਜ਼ ਹੁੰਦੇ ਆ, ਇਹਨਾਂ ਦਾ ਸਿੱਖਿਆ ਮੰਤਰੀ ਆ ਨਾ ਹਰਜੋਤ ਬੈਂਸ, ਮੀਤ ਹੇਅਰ, ਮੀਤ ਹੇਅਰ ਈਵਨ ਪੰਜਾਬ ਯੂਨੀਵਰਸਿਟੀ ਪੜ੍ਹੇ ਹੋਏ ਆ, ਉਹ ਸਾਰੇ ਸੈਨੇਟ ਦਾ ਹਿੱਸਾ ਸੀ, ਪਰ ਉਹਨਾਂ ਨੇ ਇੱਕ ਵੀ ਮੀਟਿੰਗਾਂ ਕਦੇ ਅਟੈਂਡ ਨਹੀਂ ਕੀਤੀਆਂ। ਤੇ ਉੱਥੇ ਹੀ ਜਿਹੜਾ ਸੋਮ ਪ੍ਰਕਾਸ਼ ਕੇਂਦਰੀ ਮੰਤਰੀ ਆ ਭਾਜਪਾ ਦਾ, ਤੇ ਉਹ ਸਾਰੀਆਂ ਮੀਟਿੰਗਾਂ ਅਟੈਂਡ ਕਰ ਰਿਹਾ ਹੈਗਾ, ਹਨਾ, ਕਿਉਂਕਿ ਉਹਨਾਂ ਨੇ ਕੰਮ ਕਰਨਾ ਹੈਗਾ। ਉਹਨਾਂ ਨੂੰ ਪਤਾ ਸੀ ਕਿ ਯੂਨੀਵਰਸਿਟੀ ਕੰਟਰੋਲ ਕਰਨੀ ਹੈ ਤੇ ਇਹਦੇ ਵਿੱਚ ਜਾ ਕੇ ਵੜਨਾ ਪੈਣਾ ਹੈਗਾ, ਤੇ ਇਹਨਾਂ ਨੂੰ ਪਤਾ ਸੀ ਅਸੀਂ ਯੂਨੀਵਰਸਿਟੀ ਛੱਡਣੀ ਆ, ਅਸੀਂ ਇਹ ਯੂਨੀਵਰਸਿਟੀ ਕਿਸੇ ਦੇ ਹਵਾਲੇ ਕਰਨੀ ਆ, ਤਾਂ ਫਿਰ ਇਹ ਮੀਟਿੰਗਾਂ ਦੇ ਵਿੱਚੋਂ ਗੈਰ ਹਾਜ਼ਰ ਹੁੰਦੇ ਰਹੇ ਆ। ਤੇ ਇਹਨਾਂ ਤੋਂ ਇਹ ਆਸ ਕਰਨਾ ਕਿ ਇਹ ਸਾਡੀ ਯੂਨੀਵਰਸਿਟੀ ਬਚਾ ਲੈਣਗੇ, ਹਨਾ, ਜਾਂ ਸਾਡੇ ਸਿੱਖਿਆ ਸੰਸਥਾਵਾਂ ਨੂੰ ਬਚਾ ਲੈਣਗੇ, ਤਾਂ ਫਿਰ ਇਹ ਬੜਾ ਮਤਲਬ ਜਿਸ ਤਰ੍ਹਾਂ ਮਤਲਬ ਅੰਨੀ ਅੰਨੀ ਕੁੱਤੀ ਨੂੰ ਜਲੇਬੀਆਂ ਦੀ ਰਾਖੀ ਲ ਕਰਨ ਲਾਉਣ ਵਾਲੀ ਗੱਲ ਹੈਗੀ ਆ। ਇਸ ਤਰ੍ਹਾਂ ਜੇ ਪੰਜਾਬ ਸਰਕਾਰ ਤੋਂ ਅਸੀਂ ਜੇ ਉਮੀਦ ਰੱਖਦੇ ਆ, ਸਾਨੂੰ ਇਸ ਤਰ੍ਹਾਂ ਦੀ ਕੋਈ ਉਮੀਦ ਨਹੀਂ ਹੈ ਪੰਜਾਬ ਸਰਕਾਰ ਤੋਂ, ਕਿਉਂਕਿ ਪੰਜਾਬ ਦੇ ਵਿੱਚ ਕਦੇ ਵੀ ਕਿਸੇ ਵੀ ਲੀਡਰ ਨੇ, ਹਨਾ, ਇਸ ਤਰ੍ਹਾਂ ਦੀ ਕਦੇ ਕੋਈ ਗੱਲ ਤੋਰੀ ਨਹੀਂ, ਕਿਉਂਕਿ ਉੱਨੀ ਸੌ ਛਿਆਹਠ ਜਿਹੜਾ ਰੀਆਰਗੇਨਾਈਜੇਸ਼ਨ ਐਕਟ ਹੈ, ਹਨਾ, ਉਹਦੇ ਵਿੱਚ ਬਹੁਤ ਸਪਸ਼ਟ ਕੁਛ ਚੀਜ਼ਾਂ ਕੇਂਦਰ ਨੇ ਆਪਦੇ ਹੱਥ ਰੱਖੀਆਂ, ਜਿਹਦੇ ਚੋਂ ਆ ਜਿਹੜਾ ਪਾਣੀਆਂ ਦਾ ਸਾਰਾ ਮੁੱਦਾ ਸੀ, ਜਿਹੜੀ ਧਾਰਾ ਉਨਾਸੀ, ਅੱਸੀ, ਅਠੱਤਰ ਆ, ਹਨਾ, ਉਹ ਸਾਰੀ ਪਾਣੀਆਂ ਦੇ ਮੁੱਦੇ ਤੇ ਕੇਂਦਰ ਨੇ ਆਪਦੇ ਹੱਥ ਰੱਖੀਆਂ, ਹਨਾ। ਧਾਰਾ ਬਹੱਤਰ ਆ ਜਿਹੜੀ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਪੰਜਾਬ ਯੂਨੀਵਰਸਿਟੀ ਦੇ ਫੈਸਲਿਆਂ ਦੇ ਵਿੱਚ ਅਸੀਂ ਹਿੱਸਾ ਪਾ ਸਕਦੇ ਹਾਂ, ਕੇਂਦਰ ਨੇ ਕਿਹਾ, ਹਨਾ। ਉਹਨਾਂ ਨੇ ਕਿਹਾ ਕਿ ਜਿਹੜਾ ਸਿੱਖ ਗੁਰਦੁਆਰਾ ਐਕਟ ਸਾਡੇ ਕੋਲੇ ਰਹੂਗਾ, ਹਨਾ, ਪੰਜਾਬ ਨੂੰ ਦਿੱਤਾ ਹੀ ਨਹੀਂਗਾ। ਤੇ ਉਦੋਂ ਤੋਂ ਲੈ ਕੇ, ਕਿਉਂਕਿ ਉਦੋਂ ਇਹ ਤੈਅ ਹੋਇਆ ਸੀ ਕਿ ਉਹ ਜਿਹੜਾ ਉੱਨੀ ਸੌ ਛਿਆਹਠ ਦਾ ਜਿਹੜਾ ਪੁਨਰਗਠਨ ਐਕਟ ਆ, ਕਿ ਕੇਂਦਰ ਸਰਕਾਰ ਵਿੱਚੋਂ ਥੋੜ੍ਹੇ ਟਾਈਮ ਬਾਅਦ ਬਾਹਰ ਹੋ ਜਾਊਗੀ ਤੇ ਪੰਜਾਬ ਨੂੰ ਸਾਰੀਆਂ ਚੀਜ਼ਾਂ ਸੌਂਪੀਆਂ ਜਾਣਗੀਆਂ, ਪਰ ਉਹ ਅੱਜ ਤੱਕ ਉਹ ਜਿਹੜੀਆਂ ਚੀਜ਼ਾਂ ਨਹੀਂ ਸੌਂਪੀਆਂ ਗਈਆਂ। ਤੁਸੀਂ ਦੇਖੋ ਹੈਰਾਨ ਹੋਵੋਗੇ, ਸਿੱਖ ਗੁਰਦੁਆਰਾ ਐਕਟ ਵੀ ਸਾਡੇ ਕੋਲੇ ਨਹੀਂ ਹੈ, ਐਸ ਜੀ ਪੀ ਸੀ ਸਾਡੇ ਕੋਲੇ ਨਹੀਂ ਹੈ, ਇਹਦਾ ਫੈਸਲਾ ਵੀ ਕੇਂਦਰ ਸਰਕਾਰ ਕਰਦੀ ਹੈ। ਸਿੱਖਾਂ ਦੇ ਗੁਰਦੁਆਰੇ ਐਕਟ ਬਣਿਆ ਹੋਇਆ, ਸਿੱਖਾਂ ਦੇ ਟੋਟਲੀ ਜਿਹੜਾ ਨਿਯਮ ਕਾਨੂੰਨ ਹੈ, ਜਿਹੜਾ ਸੰਵਿਧਾਨ ਦੇ ਵਿੱਚ ਦਰਜ ਆ, ਉਹ ਜਿਹੜਾ ਕਾਨੂੰਨੀ ਪ੍ਰਕਿਰਿਆ ਉਹ ਸਾਰੀ ਕੇਂਦਰ ਹਵਾਲੇ ਹੈਗੀ ਹੈ, ਹਨਾ। ਪੰਜਾਬ ਯੂਨੀਵਰਸਿਟੀ ਤਾਂ ਹੈ ਹੀ ਹੈ, ਤੇ ਇਹਦੇ ਬਾਰੇ ਕਿਸੇ ਨੇ ਕਦੇ ਕੋਈ ਆਵਾਜ਼ ਨਹੀਂ ਉਠਾਈ, ਭਾਵੇਂ ਕੋਈ ਪੰਥਕ ਪਾਰਟੀ ਕਹਿੰਦਾ ਹੋਵੇ ਆਪਦੇ ਆਪ ਨੂੰ, ਭਾਵੇਂ ਅੱਜ ਵੀ ਕਈ ਸਾਰੇ ਪੰਥਕ ਪਾਰਟੀਆਂ ਦੇ ਨਾਂ ਤੇ ਸੱਤਾ ਦੇ ਵਿੱਚ ਫਿਰਦੇ ਆ, ਸੀਟਾਂ ਜਿੱਤਦੇ ਆ, ਵੋਟਾਂ ਮੰਗਦੇ ਆ, ਪਰ ਇਸ ਤਰ੍ਹਾਂ ਦੀ ਕਿਸੇ ਨੇ ਕੋਈ ਗੱਲ ਨਹੀਂ ਕੀਤੀ ਗਈ। ਤੇ ਇਸ ਤਰ੍ਹਾਂ ਦਾ ਜਿਹੜਾ ਪੰਜਾਬ ਸਰਕਾਰ ਦਾ ਵੀ ਰਵੱਈਆ, ਇਹਨਾਂ ਤੋਂ ਸਾਨੂੰ ਕੋਈ ਆਸ ਨਹੀਂ ਹੈ। ਸਾਨੂੰ ਇਹ ਜਿਹੜੀ ਆਸ ਜਿਹੜੀ ਲੋਕਾਂ ਤੋਂ ਹੀ ਹੈ, ਜਿਹੜੇ ਲੋਕ ਲੜ ਕੇ ਕੁਝ ਹਾਸਲ ਕਰ ਪਾਉਣਗੇ।
ਕਿ ਜੇਕਰ ਪੰਜਾਬ ਯੂਨੀਵਰਸਿਟੀ ਕੇਂਦਰ ਦੇ ਅਧੀਨ ਚਲੀ ਜਾਂਦੀ ਹੈ ਜਾਂ ਕੇਂਦਰ ਇਹਨੂੰ ਲੈ ਜਾਂਦਾ, ਤਾਂ ਕੀ ਪੰਜਾਬ ਦਾ ਜਿਹੜਾ ਅਧਿਕਾਰ ਹੈ ਉਹ ਚੰਡੀਗੜ੍ਹ ਦੇ ਉੱਤੇ ਜਾਂ ਹੋਰਾਂ ਜਿਹੜੇ ਅਧਿਕਾਰ ਨੇ ਉਹਨਾਂ ਉੱਤੇ ਰਹੂਗਾ? ਕੀ ਲੱਗਦਾ ਇਸ ਤੋਂ ਬਾਅਦ ਤੁਹਾਨੂੰ?
ਜੀ ਬਿਲਕੁਲ, ਪੰਜਾਬ ਦੇ ਵਿੱਚ ਜਿਹੜਾ ਪੰਜਾਬ ਦਾ ਚੰਡੀਗੜ੍ਹ ਬੇਸਿਕਲੀ ਪੰਜਾਬ ਦਾ ਹੀ ਹਿੱਸਾ ਹੈ, ਹੈ ਨਾ। ਪੰਜਾਬ ਯੂਨੀਵਰਸਿਟੀ ਪੰਜਾਬ ਦਾ ਹੈ ਨਾ। ਪੰਜਾਬ ਪੰਜਾਬ ਯੂਨੀਵਰਸਿਟੀ ਪੂਰਾ ਦਾ ਪੂਰਾ ਇਤਿਹਾਸ ਹੈ, ਜਦੋਂ ਲਾਹੌਰ ਤੋਂ ਕਿੱਥੇ ਕਿਵੇਂ ਕਿਵੇਂ ਇੱਥੇ ਪੰਜਾਬ ਦੇ ਵਿੱਚ ਆ ਕੇ ਵਸੀ ਹੈ। ਪੰਜਾਬ ਯੂਨੀਵਰਸਿਟੀ ਪੰਜਾਬ ਦੀ ਹੈ, ਪਰ ਇਹਨੂੰ ਇੱਕ ਖਾਸ ਜਿਹੜਾ ਚਲਾਕੀ ਨਾਲ, ਖਾਸ ਇੱਕ ਪਲੈਨਿੰਗ ਨਾਲ ਇਹਨੂੰ ਜਿਹੜਾ ਆਪਦੇ ਹਵਾਲੇ ਕੀਤਾ ਜਾ ਰਿਹਾ। ਜਿਵੇਂ ਮੈਂ ਪਹਿਲਾਂ ਦੱਸ ਰਿਹਾ ਸੀ ਕਿ ਨਿਊ ਐਜੂਕੇਸ਼ਨ ਪਾਲਿਸੀ ਪਹਿਲਾਂ ਲਿਆਂਦੀ ਜਾਂਦੀ ਆ, ਫਿਰ ਉਹਦੇ ਵਿੱਚ ਇਹ ਲਿਆਂਦਾ ਜਾਂਦਾ ਕੇਂਦਰੀਕਰਨ ਕੀਤਾ ਜਾਊਗਾ, ਫਿਰ ਇੱਕ ਯੂ ਜੀ ਸੀ ਦਾ ਖਰੜਾ ਲਿਆਂਦਾ ਜਾਂਦਾ ਕਿ ਜਿਹੜਾ ਵਾਈਸ ਚਾਂਸਲਰ ਇਹ ਸੂਬਾ ਸਰਕਾਰ ਨਹੀਂ ਤੈਅ ਕਰੂਗੀ, ਇਹ ਤਾਂ ਕੇਂਦਰ ਤੈਅ ਕਰੂਗਾ ਤੇ ਗਵਰਨਰ ਤੈਅ ਕਰੂਗਾ ਵਾਈਸ ਚਾਂਸਲਰ ਕੌਣ ਹੋਊਗਾ। ਫਿਰ ਉਸ ਤੋਂ ਬਾਅਦ ਜਿਹੜਾ ਐਫੀਡੇਵਿਟ ਲਿਆਂਦਾ ਜਾਂਦਾ, ਸਟੂਡੈਂਟਸ ਤੋਂ ਭਰਵਾਇਆ ਜਾਂਦਾ ਕਿ ਸਟੂਡੈਂਟ ਇਹ ਐਫੀਡੇਵਿਟ ਭਰ ਕੇ ਦੇਣ ਕਿ ਕੋਈ ਸਟੂਡੈਂਟ ਧਰਨਾ ਨਹੀਂ ਲਾਊਗਾ, ਕੋਈ ਸਟੂਡੈਂਟ ਨਾਅਰਾ ਨਹੀਂ ਮਾਰੂਗਾ ਯੂਨੀਵਰਸਿਟੀ ਦੇ ਵਿੱਚ। ਤੇ ਉਸ ਤੋਂ ਬਾਅਦ ਜਿਹੜਾ ਇੱਕ ਇਹ ਫੈਸਲਾ ਆਉਂਦਾ ਕਿ ਜਿਹੜੀ ਸੈਨੇਟ ਭੰਗ ਕਰ ਦਿੱਤੀ ਗਈ ਹੈ, ਹੁਣ ਸਾਰੇ ਫੈਸਲੇ ਜਿਹੜਾ ਕੇਂਦਰ ਸਰਕਾਰ ਲਊਗੀ। ਇਹ ਇੱਕ ਪੂਰੇ ਦੀ ਪੂਰੀ ਪਲੈਨਿੰਗ ਨਾਲ ਜਿਹੜਾ ਉਹ ਯੂਨੀਵਰਸਿਟੀ ਖੋਹਣ ਵਾਲੇ ਪਾਸੇ ਨੂੰ ਤਿਆਰੀ ਆ। ਤੇ ਜਿੱਥੇ ਅਸੀਂ ਚੰਡੀਗੜ੍ਹ ਤੇ ਦਾਅਵਾ ਕਰਦੇ ਸੀ ਕਿ ਚੰਡੀਗੜ੍ਹ ਸਾਡਾ, ਜਿੱਥੇ ਪੰਜਾਬ ਦੇ ਲੋਕਾਂ ਨੂੰ ਵੜਨ ਨਹੀਂ ਦਿੱਤਾ ਜਾਂਦਾ ਕੋਈ ਪ੍ਰਦਰਸ਼ਨ ਕਰਨ ਲਈ, ਉਹ ਅਸੀਂ ਇਹ ਦਾਅਵਾ ਕਰਦੇ ਹਾਂ ਕਿ ਚੰਡੀਗੜ੍ਹ ਸਾਡਾ, ਅੱਜ ਉੱਥੇ ਪੰਜਾਬ ਯੂਨੀਵਰਸਿਟੀ ਵੀ ਸਾਡੇ ਹੱਥੋਂ ਜਾਣ ਵਾਲੀ ਹੈ। ਜਿਹੜੀ ਪੰਜਾਬ ਯੂਨੀਵਰਸਿਟੀ ਉਸ ਤੋਂ ਅਗਲਾ ਮਤਲਬ ਇਹ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਹੀ ਜਦੋਂ ਸਾਡਾ ਤੇ ਪੰਜਾਬ ਯੂਨੀਵਰਸਿਟੀ ਸਾਡੀ ਉਹ ਹੈਗੀ ਸੀ, ਪਰ ਜਦੋਂ ਵਿੱਚੋਂ ਇਹ ਕੁਛ ਕੁਛ ਚੀਜ਼ਾਂ ਜਿਹੜੀਆਂ ਇਸ ਤਰ੍ਹਾਂ ਕੱਢਦੇ ਜਾ ਰਹੇ ਆ ਹੌਲੀ ਹੌਲੀ ਕਿ ਪੰਜਾਬ ਯੂਨੀਵਰਸਿਟੀ ਪਹਿਲਾਂ ਲੈ ਲਓ, ਹੌਲੀ ਹੌਲੀ ਇਹ ਚੰਡੀਗੜ੍ਹ ਤੇ ਜਿਹੜਾ ਦਾਅਵਾ ਕੋਈ ਸਾਡੀ ਰਾਜਧਾਨੀ ਹੈ, ਹੌਲੀ ਹੌਲੀ ਇਹ ਵੀ ਕਹਿ ਸਕਦੇ ਕਿ ਇਹ ਪੰਜਾਬ ਦੀ ਰਾਜਧਾਨੀ ਨਹੀਂ ਹੋਊਗੀ। ਜਿਸ ਤਰ੍ਹਾਂ ਜੰਮੂ ਕਸ਼ਮੀਰ ਨੂੰ ਕੁਛ ਚੀਜ਼ਾਂ ਦੇ ਵਿੱਚ ਤੋੜ ਦਿੱਤਾ ਗਿਆ, ਇਹ ਸਾਡੇ ਤੋਂ ਤੋੜ ਵੀ ਦਿੱਤਾ ਜਾਣਾ ਹੈਗਾ। ਇਹ ਕੋਈ ਬਾਹਲੀ ਦੂਰ ਵਾਲੀ ਗੱਲ ਨਹੀਂ ਹੈ ਜੇ ਇਸ ਤਰ੍ਹਾਂ ਦਾ ਕੇਂਦਰ ਸਰਕਾਰ ਦਾ ਰਵੱਈਆ ਰਿਹਾ।
ਅੱਛਾ, ਜੇਕਰ ਮੰਨ ਕੇ ਚੱਲੋ ਇਹ ਕੇਂਦਰ ਦੇ ਹਿਸਾਬ ਨਾਲ ਚੱਲਣ ਲੱਗ ਯੂਨੀਵਰਸਿਟੀ ਦਾ, ਵਿਦਿਆਰਥੀਆਂ ਦਾ ਕੀ ਨੁਕਸਾਨ ਹੋਊਗਾ? ਜਿਵੇਂ ਹੁਣ ਵਿਦਿਆਰਥੀ ਉੱਥੇ ਪੜ੍ਹਦੇ ਨੇ, ਆਪਣੀਆਂ ਡਿਗਰੀਆਂ ਕਰਦੇ ਨੇ, ਤਾਂ ਵਿਦਿਆਰਥੀਆਂ ਨੂੰ ਨੁਕਸਾਨ ਕੀ ਹੋਊਗਾ? ਕਿਉਂਕਿ ਯੂਨੀਵਰਸਿਟੀ ਵੀ ਉੱਥੇ ਹੈ, ਵਿਦਿਆਰਥੀ ਵੀ ਉੱਥੇ ਨੇ, ਪਰ ਰਾਜ ਉਹਦੇ ਉੱਤੇ ਕੇਂਦਰ ਦਾ ਹੋ ਗਿਆ, ਤਾਂ ਨੁਕਸਾਨ ਕੀ ਹੈ ਉਹਨਾਂ ਦਾ?
ਦੇਖੋ ਜੀ, ਜਿਹੜੀ ਸੈਨੇਟ ਸੀ ਪਹਿਲਾਂ, ਉਹਦੇ ਵਿੱਚ ਵਾਈਸ ਚਾਂਸਲਰ ਕਦੇ ਵੀ ਆਪਦੇ ਪੱਧਰ ਤੇ ਕੋਈ ਫੈਸਲਾ ਨਹੀਂ ਸੀ ਕਰ ਸਕਦਾ, ਹੈ ਨਾ। ਸੈਨੇਟ ਰਾਹੀਂ ਫੈਸਲੇ ਹੁੰਦੇ ਸੀਗੇ ਤੇ ਕਦੇ ਬਹੁਤ ਸਾਰੀਆਂ ਫੀਸਾਂ ਦੇ ਮੁੱਦੇ ਉੱਠੇ, ਹੈ ਨਾ। ਫੀਸਾਂ ਬਹੁਤ ਜਦੋਂ ਬਹੁਤ ਵੱਡਾ ਵਾਧਾ ਹੋਇਆ ਤਾਂ ਫਿਰ ਇਹ ਸੈਨੇਟ ਰਾਹੀਂ ਉਹ ਕੈਂਸਲ ਵੀ ਹੁੰਦੀਆਂ ਰਹੀਆਂ, ਸੈਨੇਟ ਉਹਨੂੰ ਨਾ ਮਨਜ਼ੂਰ ਕਰਦਾ ਰਿਹਾ, ਹੈ ਨਾ। ਬਹੁਤ ਸਾਰੀਆਂ ਚੀਜ਼ਾਂ ਇਹ ਲਾਗੂ ਕਰਨ ਦੀਆਂ ਕੋਸ਼ਿਸ਼ ਕੀਤੀਆਂ ਗਈਆਂ। ਜਦੋਂ ਪੰਜਾਬ ਸਰਕਾਰ ਨੇ ਇਹ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਕਿ ਕਨਸਟੀਟਿਊਐਂਟ ਕਾਲਜਾਂ ਦੇ ਵਿੱਚ ਜਿਹੜੇ ਪ੍ਰੋਫੈਸਰ ਰੱਖੇ ਜਾਣੇ ਆ ਉਹ ਬੇਸਿਕ ਪੇ ਤੇ ਰੱਖੇ ਜਾਣੇ ਆ, ਤਾਂ ਉਹ ਸੈਨੇਟ ਨੇ ਰੱਦ ਕਰਕੇ ਯੂਨੀਵਰਸਿਟੀ ਦੇ ਅਧੀਨ ਉਹ ਜਿਹੜਾ ਕਨਸਟੀਟਿਊਐਂਟ ਕਾਲਜ ਕੀਤੇ।
ਹਨਾ। ਇਸ ਤਰ੍ਹਾਂ ਦੀਆਂ ਬਹੁਤ ਸਾਰੇ ਫੈਸਲੇ ਆ, ਹਨਾ। ਇਹ ਜਦੋਂ ਸੈਨੇਟ ਸਾਡੇ ਕੋਲੇ ਨਹੀਂ ਰਹਿਣੀ, ਹਨਾ, ਜਦੋਂ ਆਮ ਲੋਕ ਚੁਣ ਕੇ ਨਹੀਂ ਜਾਣਗੇ, ਹਨਾ, ਟੋਟਲੀ ਇੱਕ ਪਾਸੜ ਇੱਕ ਵਿਚਾਰਧਾਰਾ ਦੇ ਲੋਕ ਜੇ ਉੱਥੇ ਰਹਿਣਗੇ, ਤਾਂ ਫਿਰ ਜਿਹੜੀਆਂ ਮੈਂ ਉਹ ਗੱਲਾਂ ਦੱਸ ਰਿਹਾ, ਜਿਹੜੀਆਂ ਇਹ ਦਿੱਲੀ ਯੂਨੀਵਰਸਿਟੀ ਕਰ ਪਾਏ ਕਿ ਦਿੱਲੀ ਯੂਨੀਵਰਸਿਟੀ ਮੰਨੂ ਸਿਮਰਤੀ ਵੀ ਜਿਹੜਾ ਸਿਲੇਬਸ ਦਾ ਹਿੱਸਾ ਬਣਾਇਆ ਗਿਆ ਹੈਗਾ, ਹਨਾ। ਦਿੱਲੀ ਯੂਨੀਵਰਸਿਟੀ ਉਹ ਪੜ੍ਹਾਇਆ ਜਾ ਰਿਹਾ, ਹਨਾ। ਬਹੁਤ ਸਾਰੀਆਂ ਚੀਜ਼ਾਂ ਯੂਨੀਵਰਸਿਟੀ ਦੇ ਵਿੱਚ ਲਾਗੂ ਕੀਤੀਆਂ ਜਾ ਰਹੀਆਂ ਜਿਹੜੀ ਕਿ ਜਿਨ੍ਹਾਂ ਦਾ ਪੜ੍ਹਾਈ ਨਾਲ ਕੋਈ ਸੰਬੰਧ ਨਹੀਂਗਾ, ਜਿਨ੍ਹਾਂ ਦਾ ਇਤਿਹਾਸ ਨਾਲ ਕੋਈ ਸੰਬੰਧ ਨਹੀਂ, ਉਹ ਇਤਿਹਾਸ ਦੇ ਵਿਸ਼ੇ ਦੇ ਵਿੱਚ ਪੜ੍ਹਾਇਆ ਜਾ ਰਿਹਾ ਤਾਂ ਜੋ ਸਾਡਾ ਇਤਿਹਾਸ ਖੁੰਡਾ ਕੀਤਾ ਜਾ ਸਕੇ। ਤੁਹਾਨੂੰ ਇਤਿਹਾਸਕ ਤੌਰ ਤੇ ਜਿਹੜਾ ਉਹ ਤੁਹਾਨੂੰ ਪਤਾ ਹੀ ਨਾ ਲੱਗੇ ਕਿ ਸਾਡਾ ਇਤਿਹਾਸ ਕਿਸ ਤਰ੍ਹਾਂ ਦਾ, ਸਾਡੀ ਵਿਰਾਸਤ ਕਿਸ ਤਰ੍ਹਾਂ ਦੀ ਆ, ਉਹ ਸਾਡੇ ਸਿਲੇਬਸਾਂ ਵਿੱਚ ਕਿਸ ਤਰ੍ਹਾਂ ਐਡ ਕਰਨੀ ਆ। ਪ੍ਰੋਫੈਸਰ ਜਿਹੜਾ ਇੱਕ ਜਹੀਨ ਬੁੱਧੀ ਵਾਲਾ ਪ੍ਰੋਫੈਸਰ ਆ, ਉਹਨੂੰ ਹਟਾ ਕੇ ਕਿਸ ਤਰ੍ਹਾਂ ਇੱਕ ਬੇਵਕੂਫ ਕਿਸਮ ਦਾ ਬੰਦਾ ਸਾਡੇ ਜਿਹੜਾ ਕਲਾਸ ਦੇ ਵਿੱਚ ਪੜ੍ਹਾਉਣ ਆਇਆ ਕਰੂਗਾ, ਇਹ ਸਾਰੀਆਂ ਚੀਜ਼ਾਂ ਉੱਥੇ ਲਾਗੂ ਹੋਣਗੀਆਂ। ਤੇ ਇਹ ਇਕੱਲਾ ਪੰਜਾਬ ਦੇ ਵਿੱਚ ਨਹੀਂ, ਉਹ ਯੂਨੀਵਰਸਿਟੀ ਦੇ ਵਿੱਚ ਨਹੀਂ ਲਾਗੂ ਹੋਣਗੀਆਂ। ਇਹਨਾਂ ਦੇ ਜਿੰਨੇ ਕਨਸਟੀਚੁਐਂਟ ਕਾਲਜ ਆ ਜਿਹੜੇ ਡਾਇਰੈਕਟਲੀ ਪੰਜਾਬ ਯੂਨੀਵਰਸਿਟੀ ਦੇ ਅਧੀਨ ਆ, ਉਹ ਸਾਰੇ ਜਿਹੜੇ ਕਨਸਟੀਚੁਐਂਟ ਕਾਲਜਾਂ ਵਿੱਚ ਵੀ ਲਾਗੂ ਕਰਨਗੇ, ਜਿਹਦੇ ਚੋਂ ਇਹਨਾਂ ਕੋਲ ਲੁਧਿਆਣਾ, ਹਨਾ, ਮੁਕਤਸਰ ਰੀਜਨਲ ਸੈਂਟਰ ਆ, ਹਨਾ, ਫਿਰੋਜ਼ਪੁਰ ਰੀਜਨਲ ਸੈਂਟਰ ਆ, ਕਨਸਟੀਚੁਐਂਟ ਕਾਲਜ ਆ ਫਿਰੋਜ਼ਪੁਰ ਦੇ ਵਿੱਚ, ਮੁਕਤਸਰ ਦੇ ਵਿੱਚ ਕਨਸਟੀਚੁਐਂਟ ਕਾਲਜ ਆ, ਇਹ ਡਾਇਰੈਕਟਲੀ ਯੂਨੀਵਰਸਿਟੀਆਂ ਅਧੀਨ ਆ, ਹਨਾ। ਇਕੱਲੀ ਯੂਨੀਵਰਸਿਟੀ ਨਹੀਂ ਖੋਈ ਜਾ ਰਹੀ, ਉਹ ਜਿਹੜੇ ਪੰਜਾਬ ਦੇ ਵਿੱਚ ਸਥਿਤ ਮਤਲਬ ਬਣਾਏ ਗਏ ਕਨਸਟੀਚੁਐਂਟ ਕਾਲਜ ਆ, ਰੀਜਨਲ ਸੈਂਟਰ ਆ, ਹਨਾ, ਉਹ ਵੀ ਸਾਰਾ ਕੁਝ ਕੰਟਰੋਲ ਕਰ ਲਿਆ ਗਿਆ ਹੈਗਾ। ਇਸ ਲਈ ਇਹ ਵਿਦਿਆਰਥੀਆਂ ਦੇ ਅਚਾਨਕ ਫੀਸਾਂ ਦੇ ਵਾਧੇ ਹੋ ਜਾਣ, ਹੋਸਟਲਾਂ ਦੇ ਵਿੱਚ ਬਹੁਤ ਸਾਰੀਆਂ ਪਾਬੰਦੀਆਂ ਲੱਗ ਜਾਣ, ਜਿਸ ਤਰ੍ਹਾਂ ਇਹ ਐਫੀਡੇਵਿਟ ਆਇਆ ਹੈਗਾ ਕਿ ਧਰਨਾ ਹੀ ਨਹੀਂ ਤੁਸੀਂ ਲਾ ਸਕਦੇਗੇ, ਹਨਾ, ਇਸ ਤਰ੍ਹਾਂ ਦੀਆਂ ਚੀਜ਼ਾਂ ਆਉਣਗੀਆਂ, ਸਿਲੇਬਸਾਂ ਵਿੱਚ ਤਬਦੀਲੀਆਂ, ਇਹ ਜਿਹੜੀਆਂ ਵੱਡੇ ਪੱਧਰ ਤੇ ਤੇ ਬਹੁਤ ਤੇਜ਼ੀ ਨਾਲ ਚੀਜ਼ਾਂ ਵਾਪਰਨਗੀਆਂ, ਇਹ ਸਾਡੇ ਸਾਹਮਣੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਊਗਾ।
ਅੱਛਾ, ਵਿਦਿਆਰਥੀਆਂ ਤੋਂ ਇਲਾਵਾ ਜੇ ਆਪਾਂ ਹੋਰ ਲੋਕਾਂ ਦੀ ਗੱਲ ਕਰੀਏ ਜਾਂ ਹੋਰ ਪੰਜਾਬ ਵਾਸੀਆਂ ਦੀ ਗੱਲ ਕਰੀਏ ਤਾਂ ਉਹਨਾਂ ਦਾ ਇਹਦੇ ਵਿੱਚ ਕੀ ਨੁਕਸਾਨ ਆ? ਉਹ ਕਿਉਂ ਜਿਹੜਾ ਵਿਦਿਆਰਥੀਆਂ ਦਾ ਸਾਥ ਦੇਣੇ ਸੰਘਰਸ਼ ਦੇ ਵਿੱਚ?
ਦੇਖੋ ਜੀ, ਪੰਜਾਬ ਯੂਨੀਵਰਸਿਟੀ ਇੱਕ ਪੰਜਾਬ ਦੀ ਵਿਰਾਸਤ, ਪੰਜਾਬ ਦਾ ਸੱਭਿਆਚਾਰ ਨੂੰ ਦਰਸਾਉਂਦੀ ਇੱਕ ਯੂਨੀਵਰਸਿਟੀ ਆ, ਪੰਜਾਬ ਦੀ ਇੱਕ ਪਛਾਣ ਆ ਪੰਜਾਬ ਯੂਨੀਵਰਸਿਟੀ। ਇੱਕ ਟਾਈਮ ਹੁੰਦਾ ਸੀ ਕਿ ਪੰਜਾਬ ਯੂਨੀਵਰਸਿਟੀ ਟੌਪ ਦੀ ਰੈਂਕਿੰਗਸ ਦੇ ਵਿੱਚ ਆਉਂਦੀ ਹੁੰਦੀ ਸੀ ਪੂਰੀ ਦੁਨੀਆ ਦੇ ਵਿੱਚ, ਤੇ ਅੱਜ ਉਹ ਨਹੀਂ ਹੈ। ਪਰ ਪੰਜਾਬ ਦਾ ਇੱਕ ਜਿਹੜਾ ਮਾਣ ਕਹਿ ਸਕਦੇ ਹਾਂ ਪੰਜਾਬ ਯੂਨੀਵਰਸਿਟੀ ਆ, ਜੇ ਸਾਡੇ ਤੋਂ ਖੁੱਸਦੀ ਆ ਤਾਂ ਪੰਜਾਬ ਦਾ ਇੱਕ ਜਿਹੜਾ ਹਿੱਸਾ ਸਾਡਾ ਕਹਿ ਲਓ, ਮਤਲਬ ਚੰਡੀਗੜ੍ਹ ਨੂੰ ਦਿਲ ਵੀ ਪੰਜਾਬ ਦਾ ਕਿਹਾ ਜਾਂਦਾ, ਹਨਾ, ਉਹਦੇ ਵਿੱਚੋਂ ਜੇ ਇੱਕ ਇਸ ਤਰ੍ਹਾਂ ਦੀ ਚੀਜ਼ ਆ, ਹਨਾ, ਜੇ ਕੱਢ ਦਿੱਤੀ ਜਾਂਦੀ ਹੈ ਤਾਂ ਚੰਡੀਗੜ੍ਹ ਤੋਂ ਕੋਲ ਕੀ ਹੈਗਾ? ਚੰਡੀਗੜ੍ਹ ਪੰਜਾਬ ਯੂਨੀਵਰਸਿਟੀ ਆ, ਹੋਰ ਇੱਕ ਦੋ ਚੀਜ਼ਾਂ ਹੈਗੀਆਂ, ਚੰਡੀਗੜ੍ਹ ਇਸ ਗੱਲ ਕਰਕੇ ਆ। ਜਦੋਂ ਪੰਜਾਬ ਯੂਨੀਵਰਸਿਟੀ ਸਾਡੇ ਤੋਂ ਖੋਈ ਜਾ ਰਹੀ ਆ ਤਾਂ ਸਾਡੇ ਸਾਹਮਣੇ ਇੱਕ ਸਵਾਲ ਆ ਕਿ ਚੰਡੀਗੜ੍ਹ ਵੀ ਸਾਡਾ ਹੈ ਕਿ ਨਹੀਂ ਹੈ, ਹਨਾ। ਸਾਡੇ ਉਹ ਜਿਹੜੇ ਸਿੱਖ ਗੁਰਦੁਆਰਾ ਐਕਟ ਹੈ ਜਿਹੜਾ, ਹਨਾ, ਜਿਹਦੇ ਵਿੱਚ ਵੀ ਇਹ ਘੁਸਪੈਠ ਕਰ ਸਕਦੇ ਆ, ਉਹਦੇ ਤੇ ਵੀ ਸਵਾਲ ਹੈ ਕਿ ਉਹ ਸਾਡੇ ਕੋਲੇ ਹੈ ਕਿ ਨਹੀਂ ਹੈ, ਸਾਡੇ ਗੁਰਦੁਆਰੇ ਸਾਡੇ ਹੈ ਕਿ ਨਹੀਂ ਹੈ, ਐਸ ਜੀ ਪੀ ਸੀ ਸਾਡੀ ਹੈ ਕਿ ਨਹੀਂ ਹੈ। ਇਹ ਸਾਰੀ ਗੱਲ ਉੱਥੇ ਗੱਲ ਚਲੀ ਜਾਂਦੀ ਹੈ। ਜੇ ਪੰਜਾਬ ਯੂਨੀਵਰਸਿਟੀ ਉਹਨਾਂ ਦੇ ਹਵਾਲੇ ਜਾਂਦੀ ਹੈ ਤਾਂ ਫਿਰ ਸਾਡੇ ਉਹਨਾਂ ਕੋਲੇ ਇੱਕ ਰਾਹ ਬਣ ਜਾਂਦਾ ਹੈਗਾ ਕਿ ਕਿਸ ਤਰ੍ਹਾਂ ਚੰਡੀਗੜ੍ਹ ਲਿਆ ਜਾਣਾ ਹੈਗਾ, ਕਿਸ ਤਰ੍ਹਾਂ ਪਾਣੀਆਂ ਦੇ ਅਧਿਕਾਰ ਲਏ ਜਾਣੇ ਆ, ਕਿਸ ਤਰ੍ਹਾਂ ਸਿੱਖ ਗੁਰਦੁਆਰਾ ਐਕਟ ਜਿਹੜਾ ਪੂਰਾ ਸਿਸਟਮ ਲਿਆ ਜਾਣਾ। ਇਸ ਲਈ ਪੰਜਾਬ ਕੋਲੇ, ਪੰਜਾਬ ਨੂੰ ਇਹ ਗੱਲ ਪਤਾ ਹੈ ਨਾ, ਕਿਉਂਕਿ ਇਹ ਜਦੋਂ ਇਹ ਇਸ਼ੂ ਬਣਿਆ ਤਾਂ ਇਹ ਪੰਜਾਬ ਭਲੀ ਭਾਂਤ ਜਾਣੂ ਹੈ ਕਿ ਕੇਂਦਰ ਸਰਕਾਰ ਕੀ ਕੁਛ ਕਰ ਰਿਹਾ ਹੈਗਾ। ਪਹਿਲਾਂ ਵੀ ਸਾਡੇ ਨਾਲ ਕੁਛ ਚੀਜ਼ਾਂ ਵਾਪਰੀਆਂ ਹੈਗੀਆਂ, ਪਹਿਲਾਂ ਵੀ ਅਸੀਂ ਵੰਡੇ ਗਏ ਹਾਂ, ਪਹਿਲਾਂ ਵੀ ਬੋਲ ਸਾਡੇ ਬੋਲੀ ਦੇ ਇਲਾਕੇ ਵੰਡੇ ਗਏ ਆ।
ਤੇ ਸਾਡਾ ਚੰਡੀਗੜ੍ਹ ਵੀ ਖੋਇਆ ਗਿਆ ਹੈਗਾ। ਤੇ ਇਹ ਜਿਹੜਾ ਇਸ ਤਰ੍ਹਾਂ ਦਾ ਨੁਕਸਾਨ ਜਿਹੜਾ ਹੁਣ ਪੰਜਾਬ ਨਹੀਂ ਝੱਲਣ ਵਾਲਾ, ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਣਾ ਹੈਗਾ ਜੇ ਇਸ ਤਰ੍ਹਾਂ ਚੰਡੀਗੜ੍ਹ ਯੂਨੀਵਰਸਿਟੀ ਚਲੀ ਜਾਂਦੀ ਹੈ, ਚੰਡੀਗੜ੍ਹ ਚਲਾ ਜਾਂਦਾ ਸਾਡੇ ਕੋਲੋਂ। ਇਸ ਲਈ ਇਹਦਾ ਡਟ ਕੇ ਜਿਹੜਾ ਵਿਰੋਧ ਕਰਨਾ ਚਾਹੀਦਾ, ਪੰਜਾਬ ਦੇ ਲੋਕ ਜਿਹੜਾ ਉਹ ਕਰ ਵੀ ਰਹੇ ਹੈਗੇ ਆ।
ਜਿਵੇਂ ਇੱਕ ਨੋਟੀਫਿਕੇਸ਼ਨ ਸਰਕਾਰ ਨੇ ਰੱਦ ਕਰਤਾ, ਪਰ ਇੱਕ ਹੋਰ ਲੈ ਆਂਦੇ, ਜਿਵੇਂ ਇੱਕ ਪੈਰ ਪਿੱਛੇ ਪੱਟਿਆ। ਬੜੇ ਲੋਕ ਇਹ ਵੀ ਕਹਿ ਰਹੇ ਕਿ ਅੱਧੀ ਜਿੱਤ ਹੋ ਗਈ, ਕੀ ਹੋ ਗਈ ਅੱਧੀ ਜਿੱਤ ਜਾਂ ਕੁਝ ਰਹਿੰਦਾ ਹੈ ਹਾਲੇ ਇਸ ਤੋਂ ਬਾਅਦ?
ਨਹੀਂ ਜੀ, ਉਹ ਬਿਲਕੁਲ ਇੱਕ ਮਤਲਬ ਜਿਹੜਾ ਦਸ ਤਰੀਕ ਦਾ ਪ੍ਰਦਰਸ਼ਨ ਆ ਉਹਨੂੰ ਸਾਬੋਤਾਜ ਕਰਨ ਲਈ ਜਿਹੜਾ ਉਹ ਸਾਰਾ ਚੀਜ਼ਾਂ ਕੀਤੀਆਂ ਗਈਆਂ ਕਿ ਲੋਕਾਂ ਦੇ ਵਿੱਚ ਇੱਕ ਭੁਲੇਖਾ ਖੜਾ ਕੀਤਾ ਜਾਵੇ ਕਿ ਜੀ ਨੋਟੀਫਿਕੇਸ਼ਨ ਰੱਦ ਹੋ ਗਿਆ ਨਾ, ਕਾਨੂੰਨ ਤਾਂ ਰੱਦ ਹੋ ਗਿਆ, ਪਰ ਇਸ ਤਰ੍ਹਾਂ ਨਹੀਂ ਸੀਗਾ, ਹਨਾ। ਉਹਨਾਂ ਨੇ ਨਾਲ ਦੀ ਨਾਲ ਇੱਕ ਦੂਸਰਾ ਇੱਕ ਸੇਮ, ਮਤਲਬ ਇੱਕ ਸ਼ਬਦ ਵੀ ਦੀ ਵੀ ਹੇਰਾਫੇਰੀ ਨਹੀਂ, ਉਹਦੇ ਵਿੱਚ ਸਿਰਫ ਇੰਨੀ ਕੁ ਬਦ ਫੇਰ ਬਦਲਾ ਕਿ ਜਿਹੜਾ ਪਹਿਲਾ ਨੋਟੀਫਿਕੇਸ਼ਨ ਨਾਲ ਦੀ ਨਾਲ ਲਾਗੂ ਹੋ ਰਿਹਾ ਸੀਗਾ, ਅੱਜ ਤੋਂ ਹੀ ਸ਼ੁਰੂ, ਉਸੇ ਦਿਨ ਤੋਂ ਸ਼ੁਰੂ ਸੀ, ਉਹ ਹੁਣ ਕਹਿ ਦਿੱਤਾ ਗਿਆ ਕਿ ਅਗਲੇ ਹੁਕਮਾਂ ਤੱਕ ਤਰੀਕ ਜਿਹੜਾ ਕੇਂਦਰ ਸਰਕਾਰ ਦੇਊਗੀ, ਪਰ ਜਿਹੜਾ ਕਾਨੂੰਨ ਇਹੀ ਰਹੂਗਾ। ਉਹ ਜਿਹੜੀ ਚੀਜ਼ ਉਸੇ ਤਰ੍ਹਾਂ ਲਾਗੂ ਹੈਗੀ ਆ ਤੇ ਉਹ ਧਰਨਾ ਵੀ ਉਸੇ ਤਰ੍ਹਾਂ ਲਾਗੂ ਆ, ਹਨਾ, ਉਹ ਸਾਰੀਆਂ ਚੀਜ਼ਾਂ ਵੀ ਉਸੇ ਤਰ੍ਹਾਂ ਲਾਗੂ ਆ। ਸਿਰਫ ਇੱਕ ਲੋਕਾਂ ਦੇ ਵਿੱਚ ਭੁਲੇਖਾ ਖੜਾ ਕਰਨ ਲਈ ਕਿ ਲੋਕ, ਆਮ ਲੋਕ ਆ, ਜਿੱਥੇ ਤੱਕ ਗੱਲ ਪਹੁੰਚ ਗਈ ਸੀ, ਹਨਾ, ਉਹ ਜਿਹੜੀ ਉਹ ਕਿਸੇ ਹਿਸਾਬ ਨਾਲ ਇਹ ਗੱਲ ਪਹੁੰਚਾ ਦਿੱਤੀ ਜਾਵੇ ਕਿ ਇਹ ਤਾਂ ਜੀ ਰੱਦ ਹੋ ਗਿਆ ਤੇ ਕੇਂਦਰ ਸਰਕਾਰ ਤਾਂ ਪਿੱਛੇ ਹਟ ਗਈ। ਇਹ ਸਿਰਫ ਇੰਨੀ ਗੱਲ ਲਈ ਕੀਤਾ।
ਕੀ ਹੁਣ ਦਸ ਤਰੀਕ ਦੇ ਪ੍ਰਦਰਸ਼ਨ ਤੋਂ ਬਾਅਦ ਜਾਂ ਉਸ ਤੋਂ ਅਗਲੇ ਹੋਰਾਂ ਐਕਸ਼ਨਾਂ ਤੋਂ ਬਾਅਦ ਲੱਗਦਾ ਹੈ ਕਿ ਸਰਕਾਰ ਹੈ ਜਿਹੜੀ ਉਹ ਝੁਕੂਗੀ ਜਾਂ ਆਪਣਾ ਫੈਸਲਾ ਵਾਪਸ ਲਊਗੀ?
ਦੇਖੋ ਜੀ, ਪੰਜਾਬੀ ਦੀ ਇੱਕ ਅਖਾਣ ਆ ਕਿ ਖੋਤੇ ਨੂੰ ਡਾਂਗ ਤੇ ਸਿਆਣੇ ਨੂੰ ਇਸ਼ਾਰਾ ਕਾਫੀ, ਹਨਾ। ਤੇ ਮੈਨੂੰ ਨਹੀਂ ਲੱਗਦਾ ਕੇਂਦਰ ਸਰਕਾਰ ਕੋਈ ਬਹੁਤੀ ਸਿਆਣੀ ਹੈ ਕਿ ਇਸ਼ਾਰੇ ਨਾਲ ਹੀ ਸਰ ਜੂਗਾ। ਆ ਦਸ ਤਰੀਕ ਦਾ ਜਿਹੜਾ ਪ੍ਰਦਰਸ਼ਨ ਆ, ਹਨਾ, ਦਸ ਤਰੀਕ ਦਾ ਪ੍ਰਦਰਸ਼ਨ ਪੰਜਾਬ ਦੀਆਂ ਜਿੰਨੀਆਂ ਵਿਦਿਆਰਥੀ ਜਥੇਬੰਦੀਆਂ, ਪੰਜਾਬ ਹੀ ਨਹੀਂ ਚੰਡੀਗੜ੍ਹ ਦੀਆਂ ਵੀ ਜਿੰਨੀਆਂ ਵਿਦਿਆਰਥੀ ਜਥੇਬੰਦੀਆਂ ਤੇ ਨਾਲ ਹੀ ਕਿਸਾਨ ਮਜ਼ਦੂਰ ਜਥੇਬੰਦੀਆਂ ਤੇ ਹੋਰ ਜਿੰਨੀਆਂ ਜਨਤਕ ਜਮਹੂਰੀ ਜਥੇਬੰਦੀਆਂ, ਅਧਿਆਪਕ ਜਥੇਬੰਦੀਆਂ, ਉਹ ਸਾਰਿਆਂ ਵੱਲੋਂ ਇੱਕ ਵੱਡਾ ਇਕੱਠ ਕੀਤਾ ਜਾ ਰਿਹਾ ਹੈਗਾ। ਤੇ ਉਹਦੇ ਵਿੱਚ ਕੱਲ੍ਹ ਇੱਕ ਮੀਟਿੰਗ ਵੀ ਰੱਖੀ ਹੋਈ ਹੈ, ਸਾਂਝੀ ਮੀਟਿੰਗ, ਜਿਹਦੀ ਪੂਰੀ ਵਿਉਂਤਬੰਦੀ ਹੋਣੀ ਹੈ। ਤੇ ਜਿਹੜਾ ਚੰਡੀਗੜ੍ਹ ਜਾਮ ਕਰਨ ਦੀ ਜਿਹੜਾ ਇੱਕ ਤਰ੍ਹਾਂ ਦੀ ਜਿਹੜੀ ਪ੍ਰਪੋਜ਼ਲ ਆ ਉਹ ਕੱਲ੍ਹ ਤੱਕ ਆ ਜਾਣੀ ਹੈ ਕਿ ਕਿਸ ਤਰ੍ਹਾਂ ਜਿਹੜਾ ਉਹ ਪ੍ਰਦਰਸ਼ਨ ਸਿਰੇ ਚੜਾਉਣਾ ਹੈਗਾ। ਇਹਦੇ ਵਿੱਚ ਜਿਸ ਤਰ੍ਹਾਂ ਦਾ ਕੇਂਦਰ ਦਾ ਰਵੱਈਆ, ਹਨਾ, ਪਿਛਲੇ ਸਮਿਆਂ ਦੌਰਾਨ ਜਿੰਨੇ ਵੀ ਉਹ ਕਾਨੂੰਨ ਲੈ ਕੇ ਆਏ ਆ, ਹਨਾ, ਸਿੱਧੇ ਮੂੰਹ ਮਤਲਬ ਥੋੜ੍ਹੇ ਬਹੁਤੇ ਪ੍ਰਦਰਸ਼ਨ ਕਰਨ ਵਾਲੇ ਹੱਲ ਮਤਲਬ ਹੱਲ ਹੋ ਜਾਣਗੇ ਜਾਂ ਉਹ ਪਿੱਛੇ ਹਟ ਜਾਣਗੇ, ਇਸ ਤਰ੍ਹਾਂ ਦਾ ਹੈ ਹੀ ਨਹੀਂਗਾ, ਹਨਾ। ਕੇਂਦਰ ਸਰਕਾਰ ਜਿਸ ਤਰ੍ਹਾਂ ਦੇ ਫਾਸ਼ੀ ਫਾਸਿਜ਼ਮ ਤੇ ਆਈ ਹੋਈ ਆ, ਫਾਸ਼ੀਵਾਦ ਤੇ ਡੰਡੇ ਦੇ ਰਾਜ ਤੇ, ਹਨਾ, ਕਿ ਜੇ ਕੋਈ ਮਤਲਬ ਜੇ ਉਹਨਾਂ ਨੇ ਕਹਿ ਦਿੱਤਾ, ਮੂੰਹੋਂ ਗੱਲ ਕੱਢਤੀ, ਤਾਂ ਫਿਰ ਉਹ ਜੇ ਕੋਈ ਵਾਪਸ ਕਰਾ ਸਕਿਆ ਤਾਂ ਫਿਰ ਉਹ ਵੱਡੇ ਵੱਡੇ ਅੰਦੋਲਨ ਆ ਜਿਹੜੀ ਵੱਡ- ਵਿਸ਼ਾਲ ਜਿਹੜੇ ਅੰਦੋਲਨ ਆ ਉਹ ਵਾਪਸ ਕਰਾ ਸਕੇਗੇ। ਇਸ ਲਈ ਸਾਡੇ ਸਾਹਮਣੇ ਇੱਕ ਚੁਣੌਤੀ ਹੈ ਕੇਂਦਰ ਸਰਕਾਰ ਦੀ, ਜਿਹੜੀ ਉਹਨਾਂ ਨੇ ਪੰਜਾਬ ਨੂੰ ਚੁਣੌਤੀ ਦਿੱਤੀ ਹੈ, ਜਿਹੜਾ ਸਾਡੇ ਨਾਲ ਇੱਕ ਫਿਰ ਮਜ਼ਾਕ ਵੀ ਕੀਤਾ ਕਿ ਕੈਂਸਲ ਕਰਤਾ, ਦੁਬਾਰਾ ਪਾ ਦਿੱਤਾ ਗਿਆ। ਉਹ ਸਾਡੇ ਨਾਲ ਫਿਰ ਦੋ, ਦੋ ਵਾਰ ਚੁਣੌਤੀਆਂ ਦਿੱਤੀਆਂ ਕਿ ਅਸੀਂ ਉਹ ਅਸਲ ਦੇ ਵਿੱਚ ਜਿਹੜਾ ਦੁਬਾਰਾ ਪਾਉਣ ਦਾ ਮਤਲਬ ਹੀ ਇਹ ਹੈ ਕਿ ਤੁਹਾਨੂੰ ਇਹ ਕਿਹਾ ਜਾ ਰਿਹਾ ਕਿ ਅਸੀਂ ਰੱਦ ਨਹੀਂ ਕਰਨ ਵਾਲੇ ਹੈਗੇ।
ਹਨਾ। ਤੇ ਉਹ ਜਿਹੜਾ ਸਾਡੇ ਸਾਹਮਣੇ ਚੁਣੌਤੀ ਹੈ, ਦਸ ਤਰੀਕ ਦਾ ਇਕੱਠ ਜਿਹੜਾ ਇਹ ਸਿਰਫ ਇੱਕ ਟ੍ਰੇਲਰ ਹੋਊਗਾ ਤੇ ਇਸ ਤੋਂ ਬਾਅਦ ਜਿਹੜਾ ਵੱਡੇ ਪੱਧਰ ਤੇ ਜਿਹੜਾ ਅੰਦੋਲਨ ਵਿੱਢਿਆ ਜਾਣਾ ਹੈਗਾ। ਤੇ ਗੱਲ ਕੱਲੀ ਗੱਲ ਪੰਜਾਬ ਯੂਨੀਵਰਸਿਟੀ ਤੇ ਨਹੀਂ ਖੜਨੀ ਹੈਗੀ। ਜੇ ਸਿਆਣੇ ਹੋਣ ਕੇਂਦਰ ਸਰਕਾਰ ਤਾਂ ਫਿਰ ਇਹ ਹੁਣੇ ਵਾਪਸ ਲਵੇ ਫੈਸਲਾ, ਨਹੀਂ ਤਾਂ ਇਹ ਗੱਲ ਕੱਲੀ ਪੰਜਾਬ ਯੂਨੀਵਰਸਿਟੀ ਤੇ ਕੱਲੇ ਸੈਨੇਟ ਤੇ ਨਹੀਂ ਰੁਕਣ ਵਾਲੀ ਹੈਗੀ। ਜਿੰਨੇ ਪੰਜਾਬ ਦੇ ਅਧਿਕਾਰ ਆ ਉਹ ਜਿਹੜੇ ਜਿਹੜੇ ਜਿਵੇਂ ਜਿਵੇਂ ਖੋਏ ਗਏ ਆ, ਉਹ ਸਾਰੀਆਂ ਗੱਲਾਂ ਹੋਣਗੀਆਂ ਤੇ ਇਹਨਾਂ ਸਾਰੀਆਂ ਗੱਲਾਂ ਦਾ ਜਵਾਬ ਜਿਹੜਾ ਕੇਂਦਰ ਸਰਕਾਰ ਨੂੰ ਆਉਣ ਵਾਲੇ ਸਮੇਂ ਦੇਣਾ ਪਊਗਾ।
ਜੀ। ਬਹੁਤ ਬਹੁਤ ਧੰਨਵਾਦ ਬਾਈ ਜੀ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।